ਲੋ ਬਾਈ ਜੀ, ਜੋ ਇਹ ਟਰੈਕਟਰ ਤੁਸੀਂ ਸਾਹਮਣੇ ਚੱਲਦਾ ਵੀਡੀਓ 'ਚ ਦੇਖ ਰਹੇ ਆ, ਇਹ ਟਰੈਕਟਰ ਦੋ ਸੌ ਪੱਚੀ ਡੀ I ਹੈ, ਛਿਆਨਵੇਂ ਮਾਡਲ ਹੈ। ਵੀ ਟਰੈਕਟਰ ਦਾ ਸਾਰਾ ਕੁਝ ਨਵਾਂ ਪਵਾਇਆ ਹੋਇਆ ਬਾਈਆਂ ਨੇ, ਇੱਕ ਲੱਖ ਰੁਪਇਆ ਤਕਰੀਬਨ ਇਹਦੇ ਉੱਪਰ ਲਾਤਾ। ਵੀ ਇਹਦੀ ਡਿਟੇਲ ਆਪਾਂ ਨੇ ਆਹ ਵੀਡੀਓ ਦੇ ਵਿੱਚ ਦਿੱਤੀ ਹੋਈ ਆ, ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖਿਓ ਸਾਰਾ ਕੁਝ ਇਹਦਾ, ਵੀ ਕਿੰਨਾ ਮਾਡਲ ਹੈ, ਕਿਆ ਰੇਟ ਹੈ, ਕਿੰਨਾ ਟਾਇਰ ਟੂਰ ਆ, ਸਾਰਾ ਕੁਝ ਦੱਸਿਆ ਵਾ। ਬਾਈ ਦਾ ਨੰਬਰ ਵੀ ਦਿੱਤਾ ਵਾ ਆਪਾਂ ਨੇ। ਵੀ ਆਪਾਂ ਨੇ ਇਹਦੀ ਚਲੋ ਤੁਹਾਨੂੰ ਵੀਡੀਓ 'ਚ ਮਾੜਾ ਜਿਹਾ ਆਪਣੀ ਗੱਲ ਸਮਝਾਉਣ ਵਾਸਤੇ ਇਹਦੀ ਆਵਾਜ਼ ਟਰੈਕਟਰ ਦੀ ਬੰਦ ਕਰੀ ਵੀ ਹੈ। ਵੀ ਇਹ ਸੁਹਾਗਾ ਮਾਰ ਰਿਹਾ ਟਰੈਕਟਰ, ਸਾਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਹੈ ਦੇਖਣ ਨੂੰ ਵੀ, ਇਸ ਟਾਈਮ ਬਹੁਤ ਵਧੀਆ ਚੱਲਦਾ। ਅਰਜਕਣਾ ਬਾਈ ਨੇ ਦੱਸਿਆ, ਸਾਰੀਆਂ ਗੱਲਾਂ ਸਹੀ ਦੱਸੀਆਂ, ਕੋਈ ਝੂਠ ਨਹੀਂ ਹੈਗੀ। ਵੀ ਬਾਕੀ ਬਾਈ ਦਾ ਨੰਬਰ ਵੀ ਵਿੱਚ ਹੈ ਜੀ, ਟਰੈਕਟਰ ਦੀਆਂ ਵੀਡੀਓ ਦੇ ਵਿੱਚ ਫੋਟੋਆਂ ਵੀ ਪਈਆਂ, ਸਾਰੀ ਡਿਟੇਲ ਦਿੱਤੀ ਵੀ ਹੈ। ਵੀ ਤੁਸੀਂ ਵੀਡੀਓ ਦੇ ਵਿੱਚ ਜਾ ਕੇ ਦੇਖੋ ਜੀ ਸਾਰੀ ਡਿਟੇਲ। ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਵੀ ਬੈਠੇ ਆ ਬਾਈ ਵਿੱਕੀ ਰਾਂ ਦੇ ਬੈਠੇ ਆ, ਹਲੇ ਕੰਮਕਾਰ ਸਾਨੂੰ ਹੈ ਨਹੀਂ, ਵਿਹਲੇ ਆ।
ਇਕੱਠ ਪੂਰਾ, ਇਕੱਠ ਪੂਰਾ ਰੈਲੀ ਦਾ।
ਹਾਂ ਵੀ ਜਿਹੜਾ ਜੱਗਾ ਨਹੀਂ ਤੁਹਾਨੂੰ ਦਿਖਣਾ ਨਹੀਂ ਹੈਗਾ ਇਹ ਇਹ ਆਪਾਂ ਪਹਿਲੀ ਤਰੀਕ ਤੱਕ ਹੀ ਲਾ ਲੇਗਾ।
ਹਾਂ, ਮੈਂ ਕਿੱਥੇ ਦੇਖਣਾ ਬਸ ਮੇਰਾ ਪਾਸਪੋਰਟ ਆ ਜਾਣਾ, ਮੈਂ ਚੱਲਿਆ।
ਹਾਂ, ਨਾਲੇ ਇਹਦੇ ਕਹਿੰਦੀ ਪਾਰਟੀ ਹੋ ਗਈ ਬਾਈ, ਵੀ ਜੱਗੇ ਕਹਿੰਦੀ ਪਾਰਟੀ ਹੋਊਗੀ ਤੇ ਕਾਗਜ਼ ਪੱਤਰ ਮੈਨੂੰ ਤਾਂ ਐਂ ਲੱਗਦਾ ਵੀ ਇੰਡੀਆ ਦੇ ਹੈ ਹੀ ਨਹੀਂ ਇਹ।
ਤਾਂ ਹੀ ਮੰਡੀ 'ਚ ਵੜਨ ਦੇਣਾ ਇਹ ਪਾਸਪੋਰਟ ਨਾਲ।
ਹਾਂ, ਜਿਹੜੇ ਹਿਸਾਬ ਨਾਲ ਪੰਜਾਬ ਜੂਬ ਦਾ ਸਾਡਾ ਨਹੀਂ ਲੱਗਦਾ ਤਾਂ ਇਹ ਕੋਈ ਕਾਗਜ਼ ਪੱਧਰ ਦਾ ਹੀ ਨਹੀਂ।
ਯੂਪੀ ਦੇ ਆਏ ਵੇ ਸੀ।
ਜੀ- ਜਿਹੜਾ ਜੀ ਕਰੇ ਉਹੀ ਨਾਮ ਲਿਖਾਇਆ ਹੋਇਆ।
ਦੇਖ ਸਰਟੀਫਿਕੇਟ ਪੰਜਵੀਂ ਦਾ ਜੱਗਾ ਪਤਾ ਨਹੀਂ ਲਿਖਿਆ ਵਾ, ਇੱਕ ਵਾਰ ਜਗਤਾਰ ਲਿਖਿਆ ਵਾ, ਇੱਕ ਵਾਰ ਸਿੰਘ ਲਿਖਿਆ ਵਾ।
ਇੱਕ ਇੱਕ ਵਾਰ ਜਗਤਾਰ ਜੱਗਾ।
ਹਾਂ, ਆਧਾਰ ਕਾਰਡ 'ਤੇ ਹੋਰ ਕੁਝ ਲਿਖਿਆ ਵਾ, ਪੈਨ ਕਾਰਡ ਪਰ ਹੋਰ ਕੁਛ। ਮੈਂ ਕਹਿੰਦੇ ਬਣੇ ਕਿੱਕਣਾ ਗਏ ਤੇਰੇ।
ਆਇਓ ਮਰਦੇ ਚੜਾਈ ਆ ਬਾਈ ਪੂਰੀ।
ਚੜਾਈ ਆ ਹੁਣ ਬਾਈ ਸਾਰਾ ਕੁਝ ਇਹਦਾ ਸੈੱਟ ਕਰਿਆ।
ਮਾਸਟਰ ਦੀ ਸਪੋਰਟ ਆ,
ਮਾਸੜ ਦੀ ਕਰਾਏ ਆ ਬਾਈ ਲੋਟ।
ਮਾਸਟਰ ਨੇ ਕਰਾਇਆ ਬਾਈ ਲੋਟ, ਚੜਾਈ ਆ ਮਾਸਟਰ ਦੀ।
ਚੱਲ ਅਸੀਂ ਤਾਂ ਆਪਣੇ ਕਰਾਉਣੇ ਦੇ ਲੋਟ ਵੀ ਸਾਰਾ ਕੁਝ ਲਪਾਈ ਕਰਤਾ ਸੈੱਟ ਇਹਦਾ।
ਹਾਂ ਹਾਂ,
ਤੇਰੀ ਹੁਣ ਫੋਟੋ ਹੋ ਰਹੀ ਹੈ, ਹੁਣ ਫੋਟੋ ਹੋ ਰਹੀ ਇਹਦੀ ਵੀ ਹੁਣ ਇਨਕੁਆਰੀ ਰਹਿੰਦੀ ਹੈ।
ਇਨਕੁਆਰੀ ਰਹਿ ਗਈ। ਟਰੰਪ ਬੁਲਾਉਂਦਾ ਮੈਨੂੰ।
ਹੈਂ
ਹਾਂ, ਟਰੰਪ ਕਹਿੰਦਾ ਛੇਤੀ ਆ ਜਾ। ਬੜੇ ਬੜੀ
ਯਾਰ, ਇਹ ਕਿਸਮਤ ਦਾ ਨਹੀਂ ਪਤਾ ਹੁੰਦਾ ਵੀ ਕਦ ਕਿਸਮਤ ਨੇ ਜਾਗ ਜਾਣਾ।
ਉਹ ਹੁਣ ਸੁੱਤੀ ਪਈ ਆ।
ਹਾਂ, ਹੁਣ ਟਰੰਪ ਕਿਆ ਬਣਿਆ ਉੱਥੇ?
ਸੁੱਤੀ ਹੋ ਪਈ ਖੇਤਾਂ 'ਚ, ਸੁੱਤੀ ਹੋ ਪਈ ਖੇਤਾਂ 'ਚ।
ਹਾਂ ਹਾਂ, ਕਿ ਕਿ ਸੁੱਤੀ ਪਈ ਹਲੇ ਸਾਡੀ, ਪਾਣੀ ਲਾਉਂਦੇ ਹਲੇ।
ਹਾਂ, ਹਲੇ ਕਹਿੰਦਾ ਪਈ ਹੈ ਵਿੱਚ ਮਸ਼ੀਨਾਂ ਦੇ, ਜਿਹੜੀ ਉਹ
ਪਹਿਲੀ ਮਸ਼ੀਨ ਹਾਂ, ਬਸ ਬਸ।
ਹਾਂ,
ਕਿਸਮਤ ਕਹਿੰਦਾ ਬੰਦ ਪਈ ਹੈ ਵਿੱਚ ਮਸ਼ੀਨਾਂ ਦੇ।
ਸਾਡੀ ਤਾਂ ਮਸ਼ੀਨਾਂ 'ਚ ਵੀ ਨਹੀਂ ਹੈਗੀ,
ਸਾਡੀ ਮਸ਼ੀਨਾਂ 'ਚ ਨਹੀਂ ਹੈਗੀ, ਖੇਤਾਂ 'ਚ ਆ।
ਉਹ ਤੈਨੂੰ ਕੀ ਪਤਾ ਹੈ ਤਾਂ ਹੈ ਕਿਸੇ ਕਾਗਜ਼ ਪੱਤਰ 'ਚ ਬੰਦੀ ਬੰਦ ਹੋਈ ਪਈ ਹਲੇ।
ਖੇਤਾਂ 'ਚ ਆ।
ਹੂੰ
ਇਹ ਪਤਾ ਨਹੀਂ ਚੀਜ਼ ਦਾ ਕਦ ਕਿੱਥੇ ਖੁੱਲ ਜਾਣੀ ਆ, ਕਿਹਦਾ ਕਿੱਥੇ ਚੱਕ ਲੈ ਜਾਣਾ ਹੈ।
ਰੱਬ ਨੇ ਝਾੜ ਵਾਲੀ ਕਿਤਾਬ ਖੋਲਣੀ ਆ ਹਲੇ, ਦਲਵੀਰ ਦੀ ਪਹਿਲਾਂ ਖੋਲੂਗੀ।
ਹੂੰ ਮੇਰੀ ਫਾਈਲ ਉੱਪਰ ਪਈ ਹੈ।
ਉਹ ਫਾਈਲਾਂ ਦੇਖ, ਤੁਸੀਂ ਤਾਂ ਰੌਲਾ ਪਾਈ ਜਾਂਦੇ, ਪਹਿਲਾਂ ਗੱਲ ਸੁਣਦੇ, ਫਾਈਲਾਂ ਤਾਂ ਸਾਰਿਆਂ ਦੇ ਉੱਪਰ ਹੀ ਪਈਆਂ,
ਖਬਰੇ ਪਾਰਟੀ ਦੇਣ ਤੇ ਨਹੀਂ ਪਿੱਛੇ ਪਿੱਛੇ ਨੂੰ ਪਿਆ ਗੰਦ ਪਾਇਆ।
ਹਾਂ
ਖਿਲਾਉਣੇ ਵਾਲਾ ਵੀ ਚਾਹੀਦਾ ਮਾੜਾ ਮੋਟਾ, ਸਮਝਿਆ?
ਹਾਂ, ਇਹ ਵੀ
ਕਿਹੜਾ ਖੁੱਲੂਗੀਆਂ।
ਉਹ ਸਵੇਰੇ ਉੱਠ ਕੇ ਸਾਢੇ ਚਾਰ ਵਜੇ ਪਿੰਡਾਂ ਨਹਾ ਧੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕੀ ਦਾ, ਉੱਥੇ ਅਰਦਾਸ ਕਰੀ ਦੀ, ਉਹਦੀ ਸਰਬੱਤ ਦਾ ਮੰਗੀ ਦਾ ਭਲਾ, ਫੇਰ ਖੁੱਲ੍ਹਦੀਆਂ ਹੁੰਦੀਆਂ ਉਹ, ਸਮਝਿਆ?
ਹਾਂ ਇਹ ਠੀਕ ਹੈ। ਹੂੰ।
ਜਾਂ ਤੁਸੀਂ ਅੱਠ ਨੌ ਵਜੇ ਦੇ ਸੁੱਤੇ ਪਏ ਰਹਿਣਾ, ਫਿਰ ਮੂੰਹ ਅੱਡ ਦੇਣਾ, ਰਾਤੀ ਰੱਖੀ ਮੋਢੇ ਵਿਚਾਰ ਕੱਖਾਂ ਕੱਢਣ।
ਉਹ ਬਾਈ, ਸਾਡੇ ਸੁਪਨੇ ਬੜੇ ਆ ਮਾਸੜ, ਸੁਪਨੇ ਰਾਤਾਂ ਛੋਟੀਆਂ ਏ।
ਹਾਂ ਲੈ ਸੁਪਨੇ ਬੜੇ ਆ, ਸੁਪਨੇ ਦਾ ਤੁਸੀਂ ਇੱਥੇ ਦੇ ਵੀ ਆਈ ਜਾਣੇ, ਫਿਰ ਇੱਥੇ ਦੇ ਸੁਪਨੇ ਆਉਣੇ ਆ।
ਰਾਤਾਂ ਛੋਟੀਆਂ ਕਹਿੰਦਾ, ਸੁਪਨੇ ਬੜੇ ਆ, ਰਾਤਾਂ ਛੋਟੀਆਂ ਕਹਿੰਦਾ।
ਹੈਂ, ਇੱਕ ਨੇ ਭਾਈ ਰਹਿਣਾ ਵਾ ਤੁਹਾਡਾ ਉੱਕਣੇ ਜਿੱਕਣਾ ਰਾਤਾਂ ਸੋ ਛੋਟੇ ਤੁਹਾਡੇ ਉੱਕਣੇ ਸਾਲੇ ਫਾਈਲਾਂ ਸੁੰਗੜੀਆਂ ਪਈਆਂ ਤੁਹਾਡੀਆਂ।
ਅਸੀਂ ਤਾਂ ਫਿਰ ਅੱਧ ਪਰਿੰਡੇ ਦੁਪਹਿਰੇ ਨੂੰ ਵੀ ਲਾਉਣੇ ਨਾ।
ਬਸ ਕੱਲ ਦੇ ਦਿਨ ਹੋਰ ਆ ਵਿਚਾਲੇ, ਪਰਸੋਂ ਤੇ ਹੋਏ ਨੇ ਬੜੀਆਂ ਰਾਤਾਂ, ਪਰਸੋਂ ਤੇ ਬੜੀਆਂ ਰਾਤਾਂ ਲੱਗੀਆਂ ਫੈਲ ਸਭ ਦੇ ਉੱਪਰ ਪਈ ਆ ਕਹਿੰਦਾ,
ਫੈਲ ਦੱਸ, ਫੈਲ ਸਭ ਤੋਂ ਉੱਪਰ ਪਈ ਆ। ਹਾਂ,
ਹਾਂ ਬਾਈ, ਇੱਕ ਨਾ ਸੁੰਗੜੀ ਵੀ ਫਾਈਲ ਦੇ ਹੱਥ 'ਚ ਨਹੀਂ ਆਉਂਦੀ ਉਧਰ।
ਆਉਣੀ ਪਹਿਲਾ ਨੰਬਰ ਕਹਿੰਦਾ ਮੇਰੀ ਉਹ ਆ।
ਹਾਂ।
ਬਿੱਡ ਲਾਇਆ ਨੀ ਫਿਰ ਅੱਜ? ਕਹਿੰਦੇ ਬਿੱਡ ਲਾਉਣਾ ਸਵੇਰੇ।
ਬੈੱਡ ਲਾਉਣਾ ਅੱਜ ਦਿਨ ਨਹੀਂ ਚੰਗਾ ਕਹਿੰਦਾ, ਤਾਂ ਹੀ ਤਾਂ ਫਿਰ ਮਸ਼ੀਨ ਉਹ ਫਾਈਲ ਨਹੀਂ ਚੱਕ ਹੁੰਦੀ ਜੇ ਦਿਨ ਨਹੀਂ ਚੰਗਾ।
ਅੱਜ ਉਹ ਤੇਵਾ ਅੱਜ ਕਢਾਇਆ ਉਹ ਵੀ ਕਹਿੰਦੇ ਦਿਨ ਨੀ ਚੰਗਾ, ਭਰਨਾ ਨਹੀਂ ਫਿਰ ਅੱਜ।
ਹੁਣ ਕੱਲ ਨੂੰ ਬਾਈ ਬੈੱਡ ਕਸਣਾ ਹੈ, ਧਾਨਾਂ ਦੇ ਵਾਸਤੇ ਤਿਆਰੀ ਕਰੀਏ ਟਰਾਲੇ ਟਰੂਲੇ ਦੀ।
ਹੂੰ।
ਹਵਾ ਹੁਵਾ ਚੈੱਕ ਕਰਾ ਲੈ ਬਾਈ, ਫਿਰ ਫਿਰ ਕਹਿੰਦੇ ਪਲਾਈਆਂ ਇਹਦੀਆਂ ਹੋ ਗਈਆਂ, ਐ ਹੋ ਗਈਆਂ।
ਬਾਈ ਹਾਂ, ਉਹਦੀਆਂ ਹੀ ਪਲਾਈਆਂ ਹੁੰਦੀਆਂ।
ਹਾਂ, ਕੱਲ ਇੱਥੇ ਪਲਾਈ ਤੇ ਰੌਲਾ ਚੱਲਿਆ ਤਾ ਵੀ ਪਲਾਈ ਦੀ
ਯਾਰ ਐਂ ਪਲਾਈ ਕਿਵੇਂ ਹੋ ਜੂਗੀ? ਅੱਠ ਸੌ ਕੁਇੰਟਲ ਵਜਨ ਲੱਦੇ ਤਾਂ ਪਲਾਈ ਨਹੀਂ ਜਾਂਦੀ ਹੁੰਦੀ ਕਿਸੇ ਪਾਸੇ ਨੂੰ।
ਉਹ ਹਵਾ ਜੱਗੇ, ਜੇ ਹਵਾ ਪੂਰੀ ਹੈ ਫੇਰ ਨਹੀਂ ਜਾਂਦੀ, ਜੇ ਟਰਾਲੇ ਦੇ ਟਾਇਰ 'ਚ ਹਵਾ ਘੱਟ ਹੈ ਫਿਰ ਪਲਾਈਆਂ ਖਰਾਬ ਹੋ ਜਾਂਦੀਆਂ। ਘੱਟ ਘੱਟ ਵਿੱਚ ਤਾਂ ਮੈਨੂੰ ਸਾਈਕਲ ਦਾ ਚਲਾ ਲੈ, ਮੋਟਰਸਾਈਕਲ ਦਾ ਟਾਇਰ ਚਲਾ ਲੈ, ਸਮਝਿਆ, ਉਹਨੇ ਖਤਮ ਹੀ ਹੋਣਾ।
ਹਾਂ, ਤੁਹਾਨੂੰ ਦਿਖਾ ਦੂੰਗਾ ਮੈਂ ਆਪਣਾ ਮੋਟਰਸਾਈਕਲ ਵਾਲਾ।
ਹੁਣ ਕੱਲ ਮੇਰੇ ਵਾਲੇ ਮੋਟਰਸਾਈਕਲ 'ਚ ਹਵਾ ਨਹੀਂ ਜਾਏਗੀ, ਮੈਂ ਤੇਰੇ ਸਾਹਮਣੇ ਰੋੜੀ ਆਉਂਦਾ, ਮੈਂ ਉੱਥੇ ਦੇ ਘਰ ਤੇ ਉਰੇ ਤੱਕ ਚੜ੍ਹ ਕੇ ਆ ਜਾਂਦਾ, ਨਾ ਉਹਦੀ ਟੂਟੀ ਲੱਜਣੀ ਨਾ ਟੂਬ ਲੱਜਣੀ ਕਿੱਥੇ ਹੈ, ਇੰਨੇ ਜਿਹੇ ਕੰਮ ਕਰ ਦਿੰਦਾ ਉਹਨੂੰ।
ਪੈਂਚਰ ਹੈਗਾ ਤੁਹਾਨੂੰ ਫਿਰ?
ਪੈਂਚਰ ਹੈਗਾ ਤਾਂ ਪੁੱਛ ਲੈ ਇਹਨੂੰ, ਪੈਂਚਰ ਅਸੀਂ ਤਾਂ ਵੀਡੀਓ ਦੇਖਿਆ ਕਰਿਆ ਸਾਡੀ ਤੂੰ।
ਅੱਛਾ। ਦੇਖੇ ਦਾ।
ਹਾਂ, ਪਾਣੀ ਦਾ ਮਾਰ ਤਸਲੇ ਦੇ ਬਾਹਰ ਕੱਢ ਕੱਢ ਕੇ।
ਹਾਂ, ਤਸਲਾ ਪੁੱਠਾ ਕਰਤਾ ਉਹਨੇ।
ਹੈਂ, ਗਾਹਾਂ ਪੈਂਚਰ ਵਾਲਾ ਦਾ ਪੈਂਚਰ ਲਾਇਆ ਲਾ ਕੇ, ਮਹਾ ਲੱਗ ਗਿਆ ਹਾਂ ਪੱਕਾ, ਕਹਿੰਦਾ ਹਾਂ ਪੱਕਾ ਪੈਂਚਰ।
ਹਾਂ।
ਮੈਂ ਪੱਕਾ ਤਾਂ ਸਟੋਵ ਉੱਪਰ ਲੱਗਦਾ ਹੁੰਦਾ ਗਰਮ ਕਰਕੇ ਉਹ। ਕਹਿੰਦਾ ਹਾਂ ਉਹ ਵੀ ਹੈਗਾ। ਮੈਂ ਵੀ ਤੂੰ ਇਹਨੂੰ ਪੱਕਾ ਕਦੇ ਕਹਿੰਦਾ ਵੀ ਇਹ ਤਾਂ ਹੁਣ ਇੱਕ ਸਾਰਾ ਕੰਮ ਸਾਰਤਾ
ਹਾਂ।
ਨਹੀਂ, ਮੋਟਰਸਾਈਕਲ ਤਾਂ ਇਹੀ ਲੱਗਦੇ ਨੇ, ਮੋਟਰਸਾਈਕਲ ਤਾਂ ਇਹੋ ਜਿਹੇ ਲੱਗਦੇ ਬੀਬੀਆਂ ਜੀ।
ਹੈਂ। ਇਹੋ ਜਿਹੇ ਹੀ ਲੱਗਣੇ ਆ ਤੂੰ, ਉਹ ਵੀ ਤਾਂ ਬਹੁਤ ਔਖਾ ਲੱਗਣਾ, ਤਾਂ ਕਾਲਾ ਹੀ ਬਹੁਤ ਆ ਤੂੰ ਉਹ ਸਟੋਵ ਵਾਲੇ ਨਾਲ ਲੱਗਣਾ ਤਾਂ ਗਰਮ ਹੋ ਕੇ
ਹਾਂ ਹਾਂ, ਸਟੋਵ ਸਟੋਵ ਕਿੰਨਾ ਔਖਾ ਭੱਕਣਾ ਤਾਂ।
ਹੈਨਾ। ਹਾਂ, ਇੱਕ ਬਿੰਦਰ ਮੈਂ ਹੋਰ ਦੇਖਿਆ ਵੀ ਜਾਨ ਮਾਲ ਦੇ ਮਿਸਤਰੀ ਲੱਗੇ ਵੇ ਆ।
ਸਟੋਵ ਜਦ ਭੱਕ ਜਾਂਦਾ।
ਉਹ ਬਹੁਤ ਮਹਿੰਗਾ ਤਾ।
ਅੱਛਾ।
ਉਹ ਭਾਈ ਸਾਹਿਬ ਇੱਧਰ ਵੀ ਗੱਲ ਸੁਣ ਲਓ, ਜਿਹੜੇ ਜਾਨ ਮਾਲ ਦੇ ਮਿਸਤਰੀ ਲੱਗੇ ਵੇ ਉਹਦੇ ਇੱਟ ਆਈ ਵੀ ਨਵੀਂ ਕਿਸਮ ਦੀ,
ਹਾਂ, ਕਹਿਣਾ ਪੈਂਦਾ। ਹਾਂ।
ਹਾਂ।
ਉਹਦੇ ਵਿੱਚ ਆਪਾਂ ਉਹ ਕਹਿੰਦਾ ਵੀ ਸਾਢੇ ਦਸ ਰੁਪਏ ਨੂੰ ਇੱਟ ਆਈ ਹੈ।
ਠੀਕ ਹੈ।
ਮੈਨੂੰ ਬਾਈ ਦਾ ਕਮੈਂਟ ਆਇਆ ਵਾ ਇੱਕ ਦਾ, ਕਹਿੰਦਾ ਵੀ ਪੰਜ ਸਾਢੇ ਪੰਜ ਰੁਪਏ ਇੱਟ ਹੈਗਾ ਸਾਡੇ ਉਰੇ,
ਹੂੰ।
ਉਹਦੇ ਨਾਲ ਦੀ।
ਇਹਦੇ ਨਾਲ ਦੀ ਦੱਸਿਆ ਉਹਨੇ।
ਅੱਛਾ।
ਚਾ ਹੁਣ ਨਾਲ ਦੀ ਦੱਸਣੀ ਜਿਹੜੀ ਇੱਟ ਆਈ ਵੀ ਹੈ, ਦਿਖਾਈ ਵੀ ਆਪਾਂ ਨੂੰ ਵੀਡੀਓ 'ਚ
ਕੁਆਲਿਟੀ ਕੁਆਲਿਟੀ ਦਾ ਬਾਅਦ ਚ ਪਤਾ ਲੱਗੂਗੀ।
ਠੀਕ ਹੈ।
ਵੀ ਕੁਆਲਿਟੀ ਤਾਂ ਹੁਣ ਬਾਅਦ 'ਚ ਪਤਾ ਲੱਗੂਗਾ, ਜਾਣੀ ਇਹ ਇੱਟ ਆਈ ਵੀ ਫਤਿਹਗੜ੍ਹ ਸਾਹਿਬ ਦੇ,
ਅੱਛਾ।
ਅੱਛਾ।
ਸਮਝਿਆ। ਨੰਬਰ ਦੋ, ਇਹਦੇ ਵਿੱਚ ਹੁਣ ਮਿਸਤਰੀ ਨੂੰ ਦਿੱਕਤ ਆਉਂਦੀ ਹੈ ਵੀ ਨਾ ਰੋੜਾ ਹੈ ਨਾ ਡੇਲੀ ਹੈ ਨਾ ਪਾਉਣਾ।
ਹਾਂ।
ਡੇਲੀ ਵੀ ਹਰੇਕ ਰੇਦੇ ਲੱਗਦੀ ਹੈ, ਅੱਧਾ ਵੀ ਹਰੇਕ ਰੇਦੇ ਪਾਉਣਾ ਵੀ ਲੱਗਦਾ।
ਨਹੀਂ ਮਾਸੜ, ਐ ਨਹੀਂ ਹੋ ਸਕਦਾ, ਉਹ ਇੱਟ ਚਾਹੇ ਇੱਟ ਲਾ ਦੇ ਵਿੱਚ ਡੇਲੀ ਨੂੰ ਲੱਗਣੀ।
ਲੱਗਦਾ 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 ਚੱਜ ਬਣਨ ਵਾਸਤੇ। ਫਿਰ ਕਿਆ ਫਾਇਦਾ ਹੋਊਗਾ?
ਫੇਰ ਤਾਂ ਉਹ ਗਧਾ ਘੋੜਾ ਬਣਾਤਾ, ਫਿਰ ਤਾਂ ਗੱਲ ਬਣੀ ਨਹੀਂ ਜਿਹੜੀ ਚੀਜ਼ ਹੈ। ਪਰ ਇਹਦੀ ਇੱਕ ਸਿਫਤ ਹੈ, ਜੇ ਸੂਤ ਇੱਧਰ ਲਾਇਆ ਮਿਸਤਰੀ ਨੇ, ਦੂਏ ਪਾਸੇ ਵੀ ਕੰਧ ਸੂਤ
ਹਾਂ।
ਸੂਤ ਦੀ ਲੋੜ ਨਹੀਂ।
ਵਿੱਚ ਹੋਈ ਵੀ ਹੈ, ਸੂਤ ਦੀ ਲੋੜ ਨਹੀਂ ਹੈ, ਸਿੱਧੀ ਪੁੱਠੀ ਦਾ ਨਹੀਂ ਪਤਾ ਲੱਗਦਾ ਇਹਦਾ
ਇਹ ਤਾਂ ਹੈ।
ਹੁਣ ਜਿੱਕਣਾ ਮਾਸੜ ਆਪਣੇ ਟਾਈਲਾਂ ਹੁੰਦੀਆਂ ਏ, ਉਹਨਾਂ ਦੇ ਕਈ ਸੈਂਚੇ ਘਸੇ ਪਏ ਹੁੰਦੇ ਆ।
ਵੀ ਦੇਖਣ ਨੂੰ ਬਰਾਬਰ ਲੱਗਦੀ ਹੈ। ਹਾਂ, ਇੱਕ ਬੰਦਾ ਡੇਲੀਆਂ ਰੋੜੇ ਪਾਉਣੇ ਬਣਾਉਣ ਪਰ ਹੈ, ਚੱਲ ਡੇਲੀ ਬਣਾਤੀ ਪਾਉਣਾ ਵੀ ਗੱਲ ਬਣ ਜਾਂਦਾ, ਰੋੜੇ ਇੱਕ ਇੱਟ ਦੇ ਦੋ ਬਣ ਜਾਂਦੇ ਆ।
ਅੱਛਾ। ਹਾਂ, ਬਣਦਾ। ਬਣਦੇ।
ਜਿੰਨੇ ਨੂੰ ਉਹ ਬਣਾਉਂਦਾ ਇੰਨੇ ਨੂੰ ਮਿਸਤਰੀ ਰਜ਼ਾ ਲਾ ਦਿੰਦੇ, ਉੱਥੇ ਮੰਗਦੇ ਗੈਲ ਦੀ ਗੈਲ ਮਸੋਂ ਪੂਰੇ ਹੁੰਦੇ ਹੈਂ।
ਵਧੀਆ ਸਫਾਈ ਨਾਲ ਦੀ ਨਾਲੇ। ਹਾਂ, ਸਫਾਈ ਨਾਲ।
ਨਹੀਂ ਫਿਰ ਆਹ ਤਾਂ ਜਿਹੜਾ ਛੇ ਸੱਤ ਸੌ ਰੁਪਏ ਦਾ ਖਰਚਾ ਗਲ ਪੈ ਗਿਆ।
ਕੱਲ ਮੈਂ ਮਾ- ਮਾਸੜ ਗਿਆ ਤਾਂ ਉਹ ਲੰਘਦੇ ਨੂੰ ਦੇਖਿਆ ਮੈਂ, ਐਨ ਸਾਫ ਪਿਆ, ਕੋਈ ਰੋੜਾ ਨਹੀਂ, ਕੋਈ ਕੁਛ ਨਹੀਂ।
ਉਹ ਤਾਂ ਹੈ ਨਹੀਂ ਦਲਵੀਰ, ਹੁਣ ਇੱਕ ਬੰਦਾ ਲੱਗਿਆ ਹੋਇਆ ਇਹਦੇ ਪਰ ਦਿਹਾੜੀ ਪਰ ਲੱਗਿਆ ਵਾ, ਛੇ ਸੌ ਰੁਪਏ ਦਿਹਾੜੀ ਹੈ, ਉਹ ਰੋੜੇ ਬਣਾਉਂਦਾ ਇੱਟਾਂ ਦੇ, ਫਿਰ ਪੂਰੇ ਨਹੀਂ ਹੁੰਦੇ ਹੈਗੇ, ਫਿਰ ਉਹ ਰਿਸਕ ਵਾਲਾ ਕੰਮ ਹੈ, ਕਟਰ ਪਰ ਬਣਦੇ ਆ।
ਇੱਟ ਵੀ ਮਹਿੰਗੀ ਆ।
ਇੱਟ ਇੱਟ ਦਾ ਚੱਲ ਰੋੜੇ ਬਣਨਾ ਹੀ ਉਹਦਾ, ਉਹ ਹਿੱਲ ਜਾਵੇ ਕਿਸੇ ਟਾਈਮ ਇੱਟ ਪਰ ਤੇ।
ਕੰਮ ਆਇਆ ਨਹੀਂ ਉਹਦਾ।
ਹੂੰ, ਰਿਸਕ ਆ ਬਿਜਲੀ ਦਾ ਤਾਂ।
ਬਿਜਲੀ ਵਾਲਾ ਕੰਮ ਹੈ, ਬਿਜਲੀ ਨਾ ਹੋਵੇ ਜਨਰੇਟਰ ਦਾ ਬੰਦੋਬਸਤ ਕਰਨਾ ਪਏਗਾ, ਉਹ ਵੀ ਖਰਚਾ ਪਏਗਾ ਬੰਦੇ ਨੂੰ।
ਹੂੰ।
ਨਹੀਂ, ਮਿਸਤਰੀ ਨੇ ਰੁਕ ਜਾਣਾ ਜੇ ਲਾਈਟ ਭੱਜ ਗਈ।
ਨਹੀਂ ਰੋੜੇ ਬਗੈਰ ਕੰਮ ਖੜ ਜਾਣਾ। ਹਾਂ, ਲਾਈਟ ਭੱਜ ਗਈ।
ਟੈਲਾਂ ਵਾਲਾ ਕੰਮ ਹੋ ਗਿਆ।
ਹਾਂ।
ਜਾਣੀ ਇਹਦੇ ਵਿੱਚ ਤੁਸੀਂ ਜਿਹੜੀ ਗੱਲ ਫੜੀ ਦੀ ਉਹ ਫੜੀ ਨਹੀਂ ਹੈਗੀ, ਫੜਨੀ ਚਾਹੀਦੀ ਸੀ ਵੀ ਜਿੱਥੇ ਇੱਕ ਮੰਡਲ ਇੱਟਾਂ ਦਾ ਆਇਆ ਉੱਥੇ ਇੱਕ ਰੋੜੇ ਆ ਡੇਲੀਆਂ ਦਾ ਵੀ ਆਉਣਾ ਚਾਹੀਦਾ।
ਹੂੰ।
ਸਮਝਿਆ? ਤਿੰਨ ਸੌ ਚੌਵੀ ਇੱਟ ਕਿੰਨੀ ਦੀ?
ਹਾਂ, ਤਿੰਨ ਸੌ ਚੌਵੀ।
ਤਿੰਨ ਸੌ ਚੌਵੀ ਇੱਟਾਂ ਦਾ ਇੱਕ ਨੇ ਹਿਸਾਬ ਗੱਲ ਬਣਾ ਕੇ ਭੇਜਣਾ ਚਾਹੀਦਾ ਉਹਨੂੰ ਸਾਈਕਲ 'ਚ ਵੀ ਆਹ ਭਾਈ ਡੇਲੀਆਂ ਰੋੜੇ, ਠੀਕ ਨਹੀਂ?
ਦਸ ਹਜ਼ਾਰ ਇੱਟ ਮਗਰ ਉਹਨੂੰ ਚਾਹੀਦਾ ਵੀ ਇੰਨੇ ਬਣੇ ਰੋੜੇ ਮਿਲੂਗੇ, ਇੰਨੀਆਂ ਗਰੇਡੀਆਂ ਡੇਲੀਆਂ ਮਿਲੂਗੀਆਂ।
ਹਾਂ, ਦਸ ਹਜ਼ਾਰ ਪਿੱਛੇ ਉਹਨੂੰ ਛੇ ਸੱਤ ਸੌ ਦਾ ਇਹ ਭੇਜਣੀ ਚਾਹੀਦੀ ਹੈ।
ਇਹ ਚੀਜ਼ ਇਹਨਾਂ ਨੂੰ ਸੋਧ ਕਰਨੀ ਚਾਹੀਦੀ ਆ ਇਹ ਚੀਜ਼।
ਹਾਂ, ਛੇ ਸੱਤ ਸੌ ਦਾ ਘੱਟੋ ਘੱਟ ਭੇਜਣੀ ਚਾਹੀਦੀ ਹੈ।
ਮੰਨ ਲਾ ਹੁਣ ਇਹਦੀ ਕੋਈ ਚੀਜ਼ ਨੌ ਫੁੱਟ ਕਵਰ ਕਰਦੀ ਆ, ਬੰਦੇ ਨੇ ਕਵਰ ਹੀ ਅੱਠ ਬਾਈ ਅੱਠ ਦਾ ਪਾਉਣਾ,
ਹਾਂ,
ਹੂੰ ਹੂੰ।
ਉੱਥੇ ਤਾਂ ਵੱਢਣਾ ਹੀ ਪੈਣਾ।
ਮੈਂ ਹੁਣ ਉੱਥੇ ਜਾ ਕੇ ਆਇਆ, ਉੱਥੇ ਮਿਸਤਰੀ ਆਈ ਕਹਿੰਦੇ ਲਿਆ ਡੇਲੀਆਂ ਦੇ ਬਣਾ ਕੇ, ਦੇ ਡੇਲੀਆਂ ਬਣਾ ਕੇ। ਡੇਲੀਆਂ ਵਾਲੇ ਕੋਲ ਇੱਕ ਮਿੰਟ ਦਾ ਵੀ ਟਾਈਮ ਨਹੀਂ ਹੈਗਾ, ਉਹ ਆਪਣਾ ਲੱਗਿਆ ਵਾ ਕੰਮ ਕਾਰੋਬਾਰ ਨੂੰ।
ਹਾਂ ਹਾਂ।
ਇਹ ਗੱਲ ਥੋੜੀ ਜਿਹੀ ਹੈ ਬਾਈ।
ਇਹ ਚੀਜ਼ ਦੇ ਉਹ ਹੈ, ਜੇ ਆਪਣੀ ਹੁੰਦੀ ਇੱਟ ਦੂਈ ਫੇਰ ਵਿੱਚ ਦੋ ਤਿੰਨ ਰਲੇ ਲਾਉਣੇ।
ਅਗਲਾ ਐ ਐ ਘਮਾਉਂਦਾ ਨਵੀਂ ਹੀਟ ਨੂੰ, ਜਿਹੜੇ ਟੱਕ ਚੱਲ ਹੋ ਗਿਆ ਰੂੜਾ।
ਹਾਂ, ਫੁੱਟ ਜਾਂਦੀ ਹੈ, ਟੇਸੀ ਗੱਲ ਨਹੀਂ ਫੁੱਟਦੀ ਹੈਗੀ।
ਹਾਂ।
ਜੇ ਫੁੱਟਦੀ ਹੈ ਗਲਤ ਫੁੱਟ ਗਈ ਫਿਰ ਊਂ ਅਗਲਾ ਕਹਿੰਦਾ ਵੀ ਦਸ ਰੁਪਈਏ ਗਏ,
ਦਸ ਰੁਪਏ ਦੀ ਪੱਕੀ ਬਹੁਤ ਆ।
ਹਾਂ, ਦਸ ਰੁਪਏ ਗਏ।
ਪੱਕੀ ਬਹੁਤ ਹੈ। ਇਹਦਾ ਪਤਾ ਨਹੀਂ ਕਿੱਧਰ ਨੂੰ ਫੁੱਟ ਜਾਣਾ। ਦੂਈ ਨੂੰ ਤਾਂ ਜਿੱਧਰ ਨੂੰ ਮਰਜ਼ੀ ਛਾਂਗ ਲੈ ਉੱਥੇ ਨੂੰ ਫੁੱਟੂਗੀ ਫਿਰ ਉਹ।
ਹੂੰ। ਹੂੰ।
ਬਿੱਟ ਥੋੜ੍ਹੀ ਜਿਹੀ ਨਾਲੇ ਨਰਮ ਹੁੰਦੀ ਹੈ।
ਹੂੰ।
ਵੀ ਚਲੋ ਬਾਕੀ ਦਿਖਾਉਂਦੇ ਜੀ ਜਾਨ ਮਾਲ ਦੇ ਵੀ ਜਿਹੜਾ ਚੱਲਦਾ ਮਾੜਾ ਮੋਟਾ ਕੰਮ, ਜਿੰਨਾ ਕੁ ਅੱਜ ਮਿਸਤਰੀ ਲੱਗੇ ਹੋਏ ਆ, ਜਾਣੀ ਪੱਧਰਾ ਜਿਹਾ ਕੰਮ ਹੋ ਗਿਆ ਉਹਦੇ। ਹੁਣ ਨਿਊਆਂ ਨਾਲ ਹੀ ਭਰਤੀ ਹੋ ਗਈ, ਲੇਬਰ ਲੂਬਰ ਜਿਹਾ ਹੈਗਾ ਤਾਂ ਹੁਣ ਤਾਂ ਸਿੱਧੀਆਂ ਕੰਧਾਂ ਚੱਕਦੇ ਆ ਉੱਪਰ।
ਅੱਛਾ। ਹੁਣ ਜਗਾਠਾਂ 'ਤੇ ਜਾ ਰਹੇ ਆ, ਉਹ ਪਤਾ ਲੱਗ ਗਿਆ ਜਗਾਠਾਂ ਕਿੱਥੇ ਰੱਖਣੀਆਂ।
ਹਾਂ, ਚਗਾਠਾਂ ਦੇ ਦਰਵਾਜ਼ਿਆਂ ਦੇ ਨਕਸ਼ੇ ਲੱਗੇ ਬਣਨ ਵੀ ਆਹ ਇੱਥੇ ਦਰਵਾਜ਼ਾ ਆਉਣਾ, ਜਾਣੀ ਟਾਕੀਆਂ ਦੇ ਗੇੜੇ ਚਲੀ ਗਿਆ ਉਹ, ਜਿੱਥੇ ਟਾਕੀਆਂ ਰੱਖ ਹੋਣੀਆਂ ਨਾ ਉੱਥੇ ਉੱਥੇ ਕੰਧ ਆਪਣੀ ਛਾਤੀ ਦੇ ਬਰਾਬਰ ਕਰ ਕਰ ਭੇਜੀ ਹੈ।
ਠੀਕ ਆ। ਬਸ ਜਿਹੜੀ ਦੋ ਤਿੰਨ ਨੂੰ ਟਾਕੇ ਦਾ ਪਤਾ ਲੱਗ ਵੀ ਟਾਕੇ ਵੀ ਕਿੱਥੇ ਰੱਖਣੀ ਆ।
ਹਾਂ, ਬਸ ਦੋ ਦਿਨ ਵਿੱਚ ਇਹਨਾਂ ਨੇ ਸਾਰਾ ਏਰੀਆ ਕਵਰ ਕਰ ਦੇਣਾ ਉਹ ਕਰਕੇ ਫਿਰ ਉਹਦੇ ਵਾਲਾ ਟਾਕੀਆਂ ਵਾਲਾ ਵੀ ਕੰਮ ਘਟ ਗਿਆ ਤੇਰਾ, ਫਿਰ ਪੈੜਾਂ ਵਾਲਾ ਕੰਮ ਚੱਲ ਪੈਣਾ ਇਹਨਾਂ ਦਾ, ਜਾਣੀ ਇਹਨਾਂ ਨੇ ਸਾਰਾ ਕਵਰ ਕਰ ਲੈਣਾ।
ਉਹ ਟਾਕੀਆਂ ਦਾ ਤਾਂ ਹੁਣ ਘਟ ਗਿਆ ਕੰਮ ਯਾਰ ਅੱਗੇ ਨਾਲੋਂ ਬਹੁਤ ਘੱਟ। ਔਰ ਸਾਡੇ ਐ ਮਾਸੜ, ਅਸੀਂ ਗਿਆਰਾਂ ਬਾਰਾਂ ਚ ਪਾਇਆ ਤਾ, ਇੰਨੀਆਂ ਰੱਖਦੇ ਮੈਨੂੰ ਮਿਸਤਰੀਆਂ ਨੇ ਕਿਹੜਾ ਸਕੂਲ ਹੁੰਦਾ ਏ, ਅੱਧੀਆਂ ਬੰਦ ਕਰਾਈਆਂ।
ਹਾਂ ਹਾਂ, ਉਹ ਇੱਕ ਨੇ ਜਦ ਇੱਕ ਨੇ ਤੇ ਟਾਕਿਆਂ ਦਾ ਫਾਇਦਾ ਹੀ ਬਾਈ ਬਹੁਤ ਹੈ। ਇਹ ਵੀ ਨਹੀਂ ਕਮਰਾ ਬੰਦ ਵਿੱਚ ਹੁਣ ਜੇ ਅਸੀਂ ਹੁਣ ਅੰਦਰ ਪੈਦਾ ਰਹੇ,
ਉਹ ਮਾਸੜ ਕੋਈ ਸੁਰਸੇ ਚੋਬੇ ਏਡੀ ਟਾਕੀਆਂ ਵਾਲੀਆਂ ਅੱਧੀ ਕੰਧ ਵਾਲੀ।
ਉਹ ਬਾਈ ਰਾਤ ਨੂੰ ਹੁਣ ਬੰਦ ਕਰ ਲਾਈਟਾਂ ਵਿੱਚ ਵੀ ਮਾੜਾ ਮੋਟਾ ਚੱਲਣਾ ਚਾਹੀਦਾ ਤਾਂ ਨੀਂਦ ਆਉਂਦੀ, ਨਹੀਂ ਤਾਂ ਉਹੀ ਘਬਰਾਹਟ ਜਿਹੀ ਹੋ ਜਾਂਦੀ ਹਨੇਰੇ 'ਚ ਪਏ ਨੂੰ ਵੀ ਹੁਣ ਹੈ ਨਾ ਬਾਹਰ ਹੀ ਪੈ ਜਾਣਾ।
ਦੁਬਾਰੇ ਪੈ ਜੂ ਜੇ ਚੱਲਣਾ ਚਾਹੀਦਾ।
ਹੁਣ ਬਾਹਰ ਠੰਡ ਹੋ ਗਈ, ਮੌਸਮ ਠੰਡਾ ਹੋ ਗਿਆ, ਬਾਹਰ ਪੈ ਜਾਣਾ।
ਉੱਥੇ ਚੱਲਣਾ।
ਹਾਂ,
ਠੀਕ ਹੈ ਜੀ।
ਉਹ ਹਲੇ ਉਹ ਠੰਡ ਥੋੜ੍ਹਾ ਹੋਈ ਆ।
ਹੂੰ।
ਹਾਂ, ਫੇਰ ਤਾਂ ਕਮਰੇ 'ਚ ਬਹਿ ਗਿਆ, ਉਹ ਵੀ ਬਾਹਰ ਨਾਲ ਦਾ ਹੀ ਕਮਰਾ ਜਿੱਥੇ ਪੈਣਾ ਫਿਰ ਤਾਂ, ਜਾਣੀ ਹੁਣ ਏਸੀ ਕਰਕੇ ਅੰਦਰ ਵੜਨਾ ਪੈਂਦਾ ਤਾ ਵੀ ਪਤਾ ਨਹੀਂ ਲੱਗਦਾ ਹੈਗਾ ਬਾਹਰ ਡੰਗਰ ਬੱਛੇ ਦਾ ਨਹੀਂ ਪਤਾ ਲੱਗਦਾ ਹੈਗਾ ਕਾਸੇ ਦਾ।
ਹੂੰ। ਏਸੀਆਂ ਨੇ ਜ਼ਿਆਦਾ ਚੱਕਰ ਪਾਇਆ ਵਾ।
ਬਾਹਰ ਤਾਂ ਇਹੀ ਪਿਆ ਬੰਦਾ ਨਾ ਮਾੜੀ ਜਿਹੀ ਬਿੜਕ ਗੱਲ ਪਤਾ ਲੱਗਦਾ। ਗੁਰਦੁਆਰਾ ਸਾਹਿਬ ਜਦ ਲੱਗ ਗਿਆ ਚਾਰ ਵਜੇ ਤਾਂ ਅੱਖ ਆਟੋਮੈਟਿਕ ਖੁੱਲ ਜਾਂਦੀ ਹੈ, ਹੁਣ ਅਲਾਰਮ ਕੇ ਖੋਲ੍ਹਣੀ ਪੈਂਦੀ ਹੈ ਵੀ ਬਹੁਤ।
ਹਾਂ ਹਾਂ।
ਏਸੀ ਦੇ ਤਾਂ ਬਾਈ ਵੜ ਕੇ ਐ ਨਹੀਂ ਪਤਾ ਲੱਗਦਾ ਵੀ ਦੁਪਹਿਰੇ ਨੂੰ ਪਏ ਸੁੱਤੇ ਕਿ ਰਾਤ ਹੈ, ਇੰਨਾ ਗੁੰਮ ਕਰਦੇ ਸੀ।
ਹਾਂ, ਵੀ ਇੱਕਣਾ ਚਲੋ ਦਿਖਾਉਂਦੇ ਜੀ। ਬਾਕੀ ਆਪਾਂ ਜਿਹੜਾ ਕਾਰੋਬਾਰ ਚੱਲਦੇ ਆ ਵੀ ਆਪਣਾ ਜਾਨ ਮਾਲ ਕੰਨੀ ਵੀ ਗੇੜਾ ਮਾਰ ਕੇ ਆਉਂਦੇ ਆ, ਬਾਕੀ ਖੇਤਾਂ ਕੰਨੀ ਵੀ ਦਿਖਾਉਂਦੇ ਸਾਨੂੰ ਪ੍ਰੋਸੈਸ ਸਾਰਾ ਹੀ। ਵੀ ਹੁਣ ਤਕਰੀਬਨ ਸਾਡੇ ਇੱਥੇ ਤਿੰਨ ਵੱਜੇ ਪਏ ਆ। ਹੁਣ ਆਪਾਂ ਨੇ ਜਿਹੜਾ jagat masad ਬਲੌਗ ਸ਼ੁਰੂ ਕਰਿਆ ਵਾ, ਜਿਹੜਾ ਸ਼ਾਮ ਤੱਕ ਦਾ ਪ੍ਰੋਸੈਸ ਆ ਸਾਰਾ ਤੁਹਾਨੂੰ ਇਹਦੇ ਵਿੱਚ ਦਿਖਾ ਦੇਣਾ। ਬਾਕੀ ਧਾਨਾਂ ਦੀ ਤਿਆਰੀ ਹੈ ਵੀ ਬਿੰਦਰ ਨੇ ਤਾਂ
ਸਾਢੇ ਤਿੰਨ ਹੋ ਗਏ।
ਤਿੰਨ ਸੈਂਤੀ ਹੋ ਗਈ।
ਕੱਲ੍ਹ ਦੇਖ ਲਈ ਮਸ਼ੀਨ ਚੱਲਦੀ ਹੈ, ਵੀ ਇਹ ਤੁਹਾਨੂੰ ਕੱਲ੍ਹ ਨੂੰ ਬਿੰਦਰ ਮਾਹਲ ਬਲੌਗ ਵਿੱਚ ਦੇਖੂਗੀ ਮਸ਼ੀਨ ਚੱਲਦੀ, ਜੀਰੀ ਵੱਢਦੀ ਹੈ, ਦੱਸੂਗਾ ਝਾੜ ਝੂੜ ਬਾਰੇ ਵੀ ਕਿੰਨਾ ਕੁ ਆਇਆ, ਕਿੰਨਾ ਏਰੀਆ ਵੱਢਿਆ, ਉਹ ਇਹਦੀ ਜ਼ਿੰਮੇਵਾਰੀ ਹੈ।
ਆਇਆ ਵੜਦੀ। ਇਹ ਵਿਸਤਾਰ ਚ ਦੱਸੂਗਾ।
ਹਾਂ ਵੀ ਜਿਹੜੇ ਅਸੀਂ ਪੰਜ ਸੱਤ ਬਲੌਗਰ ਇਕੱਠੇ ਆ, ਇਹਨਾਂ ਦਾ ਬਾਈ ਸਾਨੂੰ ਵੰਡਿਆ ਵਾ ਸਾਰਾ ਕੁਝ ਵੀ ਤੈਂ ਭਾਈ ਫਲਾਣੀ ਚੀਜ਼ ਦਿਖਾਉਣੀ ਆ ਹੁਣ ਇਹ।
ਹਾਂ, ਇਹਨੂੰ ਬਾਈ ਮੰਡ ਵਾਲੇ ਏਰੀਆ ਸੰਭਾਲਿਆ ਪਿਆ।
ਹਾਂ ਵੀ ਏਰੀਆ ਸੰਭਾਲਿਆ ਬੰਦੇ, ਠੀਕ ਹੈ ਵੀ ਇਹਦਾ ਨੰਬਰ ਇਹਦੇ ਕੋਲ ਤੁਹਾਡੇ ਕੋਲ ਹੋਣਾ, ਇਹਦੇ ਨਾਲ ਸੰਪਰਕ ਕਰਿਓ ਵੀ ਕਿੰਨਾ ਝਾੜ ਦਾ, ਕਿਹੜਾ ਬੀਜ ਹੈ, ਕਿਹਦੀ ਮਸ਼ੀਨ ਹੈ, ਕਿਹੜੀ ਕੰਪਨੀ ਹੈ, ਸਾਰਾ ਕੁਝ ਦੱਸੂਗਾ।
ਇਹ ਇਹ ਲਾਲ ਮਸ਼ੀਨ ਮਗਰ ਕਰਿਆ।
ਨੰਬਰ ਦੇ ਵੀ ਇੱਕ ਵਾਰ।
ਹਾਂ ਨਹੀਂ ਬਸ ਠੀਕ ਹੈ ਜੀ, ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਜਾਨ ਮਾਹਲ ਤੇ ਜਾ ਕੇ ਘਰਾਂ।
ਹੋਰ ਆਉਂਦੇ ਉਹਦੇ।
ਇੱਥੇ ਇੱਟਾਂ ਰੱਖ ਲੈਣੇ ਛਾਲ ਮਾਰਨ ਨਾਲ ਤੇ ਢੋਲੀਆਂ ਸਕਾਲੀਆਂ ਉਰੇ ਨੂੰ। ਉਹ ਬਾਈ ਚੱਲਦਾ ਕੰਮ ਵੀ ਇੱਟ ਦਾ ਕੋਈ ਮੈਨੂੰ ਇਹਦਾ ਹਿਸਾਬ ਨਹੀਂ ਲੱਗਦਾ ਹੈਗਾ, ਬਗੈਰ ਤਰ ਹੋਏ ਤੇ ਹੀ ਲੱਗਦੀ ਹੈ। ਨਹੀਂ ਇੱਟਾਂ ਪਰ ਤਾਂ ਅਸੀਂ ਪਾਣੀ ਲਾਉਂਦੇ ਹੀ ਥੱਕ ਜਾਂਦੇ ਤੇ ਦੇਖੋ ਸੁੱਕੀਆਂ ਪਈਆਂ। ਮੈਂ ਤਾਂ ਕਿਸੇ ਵਾਰੀ ਲਾਇਆ ਲੱਗਦਾ ਪਾਣੀ ਇਹਨਾਂ ਦਾ ਵੀ ਅਸੀਂ ਦੇਖਿਆ ਹੀ, ਮੈਂ ਤਾਂ ਪਹਿਲੀ ਵਾਰ ਲੱਗਦੀਆਂ ਇਹ। ਕਿਉਂ ਜੇ ਤਾਂ ਅੱਗੇ ਦੇਖਿਆ ਹੋਵੇ ਫਿਰ ਤਾਂ ਆਪਾਂ ਲਾਈਏ ਪਾਣੀ ਪੂਣੀ। ਆ ਚਲੋ ਪਤਾ ਕਰਕੇ ਹੀ ਆਇਆ ਹੋਣਾ, ਇਹ ਕਿੱਕਣਾ ਦਾ ਪ੍ਰੋਗਰਾਮ ਹੈ। ਮਿਸਤਰੀ ਨੂੰ ਪਾਣੀ ਪੂਣੀ ਦਾ ਚੱਕਰ ਤਾਂ ਨਹੀਂ ਕੋਈ? ਚੀਜ਼ ਵਧੀਆ ਦੂਈ ਨਾਲ ਤੇ ਹੈ
ਵਧੀਆ ਜੀ, ਵਧੀਆ। ਆ ਨੇੜ ਤੇ ਆ ਜਾ ਫਿਰ। ਠੀਕ ਹੈ। ਚੱਲ ਮੈਂ ਵਿਹਲਾ ਹੋ ਕੇ ਕਰਦਾ ਹੁਣ, ਮੈਂ ਮੜਾ ਰੌਲਾ ਬੰਨ ਲਵਾਂ।
ਪਈਆਂ ਡੇਲੀਆਂ।
ਆ ਗਈ ਉੱਪਰ।
ਮੈਂ ਤਾਂ ਉੱਪਰੇ ਪਾ ਕੇ ਜਾਂਦਾ ਵੀਰੇ, ਮੈਂ ਥੱਲੇ ਥੋੜਾ ਗੇਰਦਾ।
ਜੇ ਤੈਨੂੰ ਤਾਂ ਕਿਹਾ ਨਹੀਂ ਤੈਨੂੰ ਵੀਰੇ ਕਿਹਾ ਨਹੀਂ ਅਸੀਂ।
ਮਿਸਤਰੀ ਥੋੜਾ ਤੰਗ ਕਰਨਾ ਆਪਾਂ ਨੇ। ਹੂੰ
ਆ ਤਾਂ ਗਰਮੀ ਵੀ ਨਹੀਂ ਇੰਨੀ ਹੈਗੀ ਯਾਰ, ਹੈ ਕਿ ਠੰਡੇ 'ਚ ਗਰਮ ਹੁੰਦੇ ਆ ਇਹ?
ਤੇ ਐ ਨਹੀਂ ਹੁੰਦੀ ਵਾ।
ਨਹੀਂ ਕਹੇਗਾ ਸੱਤ ਵਜੇ ਜੀ ਬਸ।
ਮੈਂ ਤਾਂ ਸਿੱਧਾ ਖੜਾ ਰੱਖਣਾ, ਮੇਰੇ ਲੱਕ ਨਹੀਂ ਮੁੱਚਣ ਦੇਣਾ ਹੈਗਾ ਜੌੜੇ ਨੇ।
ਹਾਂ ਇਧਰ ਤੋਂ ਇੱਟ ਫੜਾਉਂਦਾ ਮਿਸਤਰੀ, ਉਹ ਚੱਕ ਕੇ ਲਾਉਂਦਾ, ਲੱਕ ਸਿੱਧਾ ਕਿੱਕਣਾ ਹੋ ਜਾਊਗਾ।
ਉਹ ਫੇਰ ਉਹਨਾਂ ਦਾ ਹੱਥ ਚੱਕ ਲੈਣਾ ਭੈਣ ਚੋਦ, ਚੰਗਾ
ਹਾਂ, ਭੱਜ ਗਿਆ ਬਾਈ ਮਿਸਤਰੀ ਕੋ ਸਾਡੇ ਕੋਲ ਤੇ।
ਭੱਜ ਗਿਆ ਨਹੀਂ, ਦਸਤਾਨਾ ਆ ਗਿਆ ਉਹਦੇ।
ਹੁਣ ਆਇਆ ਜੋੜਿਆ ਟੀਮਾਂ ਦਾ।
ਆਪ ਲੰਘ ਗਿਆ। ਆਪਣੀ ਚਾਹ ਲਈ ਜਾਂਦਾ।
ਹੁਣ ਉਹਦਾ ਚਾਲ ਘਟ ਗਈ, ਮਸਾਲਾ ਮੁੱਕ ਗਿਆ। ਇਹ ਤਾਂ ਚੀਜ਼ ਵਧੀਆ ਲੱਗਦੀ ਆ। ਹੈ ਤਾਂ ਤੁਸੀਂ ਸੂਤ ਕੇ ਲਾਉਂਦੇ, ਇੱਧਰ ਆਪੇ ਸੂਤ ਕੇ ਲੱਗੀ ਜਾਂਦੀਆਂ ਇਹ
ਹੂੰ
ਸ਼ਾਇਦ ਇੱਕ ਹੈ ਨਾ,
ਹੈ।
ਰਾਏ।
ਸ਼ਾਇਦ ਸਹੀ ਹੈ।
ਇਹ ਐ ਸਿਹਤ ਪਈ ਸਹੀ ਪਈ ਆ ਸਾਰੇ। ਇੱਧਰ ਐਂ ਲੱਗਦਾ ਵੀ ਜਿੱਕਣਾ ਇੱਧਰ ਵੀ ਸੂਤ ਲਾਇਆ ਬੰਦਾ। ਇੱਧਰ ਬਾਈ ਇੱਕ ਬੰਦਾ ਡੇਲੀਆਂ ਵਾਲਾ ਲੱਗਿਆ ਵਾ ਪਾਉਣੇ। ਭੇਜ ਬਈ ਪਾਉਣੇ, ਪਾਉਣਾ ਪਾਉਣਾ। ਕਹਿੰਦਾ ਲੈ ਜਾ, ਲੈ ਕੇ ਕਿਹਨੇ ਜਾਣੇ ਆ? ਇੰਨੇ ਬੰਦੇ ਦੇ ਬਣਦੇ ਨਹੀਂ ਹੈਗੇ ਜਿੰਨੇ ਲਵਾਈ ਆ ਪਾਉਣਿਆਂ ਦੀ ਆ ਡੇਲੀਆਂ ਦੀ। ਅਸਲ ਵਿੱਚ ਬਣੇ ਬਣਾਏ ਆਉਣੇ ਚਾਹੀਦੇ ਆ। ਆਹ ਦੇਖੋ, ਆਹ ਲਹੂਰ ਵਾਲਾ ਹੀ ਕੰਮ ਹੈ। ਇੱਕ ਬੰਦਾ ਤਾਂ ਸਵੇਰ ਤੇ ਫਰੀ ਭਰਿਆ ਡੇਲੀਆਂ ਪਰ ਪਾਉਣਾ ਪਰ ਐਫ ਭੇਜ ਦੇ ਭਰ ਕੇ ਤਸਲਾ।
ਬਾਈ ਆਪਣਾ ਆਪਣਾ ਤਜਰਬਾ ਹਰੇਕ ਨੂੰ ਆਇਆ ਹੋਇਆ। ਲਓ ਜੀ, ਗਟਕਾ ਵਾਲਾ ਮਿਲਦਾ ਨਹੀਂ ਤਾਂ ਹੁਣ ਨਿਊਆਂ 'ਚ ਪਰਾਂ ਹੀ ਗੇੜ ਦੇਣੇ ਇੱਕ ਨੇ। ਭਰਤ ਪੈ ਰਿਹਾ ਗਟਕੇ ਗੱਲ, ਉਹ ਗਿਰਦਾ ਪਰਲੇ ਪਾਸੇ ਜਾ ਕੇ। ਹੁਣ ਇਹ ਗਟਕੇ ਦਾ ਭਰਤ ਦਾ ਕੰਮ ਭਰਤ ਪੈਂਦਾ ਇਹ ਹੁਣ ਫਾਲਤੂ ਇਹ ਇਹਦਾ। ਉਹ ਬ- ਹਾਂ, ਇੱਥੇ ਬਾਈ ਹੁਣ ਅੜਿੱਕਾ ਇਹ ਹੈ ਵੀ ਜਿਹੜੀ ਗੱਡੀ ਆਉਣੀ ਆ ਅੰਦਰ ਹੋਰ ਤੋਂ ਹੋ ਜੂ ਇੱਟਾਂ ਦੀ। ਐ ਵੀ ਜਿਹੜੀਆਂ ਇੱਟਾਂ ਪਈਆਂ ਨਾ ਅੱਜ ਇਹਨਾਂ ਤੇ ਸ਼ਾਮ ਨੂੰ ਅਸੀਂ ਇੱਥੇ ਲਵਾ ਦੇਣੇ ਕੰਧਾਂ ਦੇ ਨੇੜੇ ਨੇੜੇ, ਜਿਹੜੀਆਂ ਜਿਹੜੀਆਂ ਕੰਧਾਂ ਇਹਨਾਂ ਨੇ ਕਰਨੀਆਂ ਉਹਨਾਂ ਨੇੜੇ ਨੇੜੇ ਲਵਾ ਦੇਣੀਆਂ ਸਾਰੇ, ਨਾਲੇ ਫਿਰ ਜਗ੍ਹਾ ਬਣ ਜੂਗੀ। ਅੱਜ ਗੱਡੀ ਰਾਤ ਨੂੰ ਆ ਸਕਦੇ ਕਿਸੇ ਵੀ ਟਾਈਮ। ਵੀ ਇਹ ਇੱਟ ਹੈ ਜਿਹੜੀ ਆਹ ਸਾਡੇ ਆਈ ਵੀ ਹੈ ਵੀ ਫਤਿਹਗੜ੍ਹ ਸਾਹਿਬ ਤੇ, ਉੱਥੇ ਫੈਕਟਰੀ ਬੜੀ ਆ, ਫਤਿਹਗੜ੍ਹ ਸਾਹਿਬ ਤੇ ਆਈ ਵੀ ਹੈ। ਵੀ ਇੱਕ ਵੀਰ ਦਾ ਕਮੈਂਟ ਆ ਵੀ ਆਇਆ ਵਾ ਸਾਨੂੰ, ਕਹਿੰਦਾ ਵੀ ਸਾਡੇ ਇੱਥੇ ਚੰਡੀਗੜ੍ਹ ਦੇ ਕੋਲ ਲੱਗੀ ਫੈਕਟਰੀ ਵੀ ਸਾਢੇ ਪੰਜ ਰੁਪਏ ਇੱਟ ਦੱਸੀ ਸੀ ਉਹਨਾਂ ਨੇ, ਵੀ ਤੁਹਾਡੇ ਦੂਰ ਕਰਕੇ ਸਾਢੇ ਦਸ ਰੁਪਈਏ ਹੈ। ਵੀ ਇੰਨਾ ਫਰਕ ਨਹੀਂ ਪੈ ਸਕਦਾ ਜੀ, ਸਾਢੇ ਪੰਜ ਤੋਂ ਸਾਢੇ ਛੇ ਰੁਪਈਏ ਖੰਡ ਮਹਿੰਗੀ ਆ ਸਕਦੀ ਹੈ, ਪਰ ਇੱਟ ਦਾ ਕੁਆਲਿਟੀ ਦਾ ਕੋਈ ਫਰਕ ਹੋ ਸਕਦਾ ਵੀ ਪਤਾ ਨਹੀਂ ਕਿ ਜਿਹੜੀ ਇਹ ਫਤਿਹਗੜ੍ਹ ਸਾਹਿਬ ਤੇ ਆ ਰਹੀ ਹੈ ਸਾਡੇ ਇੱਟ ਜਿਹੜੀ ਆਉਂਦੀ ਆ, ਹਾਂ ਆਪਣੀ ਜੀਰੇ ਜਿਹੇ ਵਾਲੀ ਜਿਹੜੀ ਠੋਕਵੀਂ ਇੱਟ ਹੈ, ਇਹ ਫਤਿਹਗੜ੍ਹ ਸਾਹਿਬ ਦੀ ਹੈ। ਬਾਕੀ ਚਣਾਈ 'ਚ ਵਧੀਆ ਚੀਜ਼ ਹੈ, ਕਿਉਂ ਮਿਸਤਰੀ ਵਧੀਆ ਦੱਸਦੇ ਹੁਣ। ਇੱਕ ਤਾਂ ਸਾਰਾ ਸਾਈਜ਼ ਇਹਦਾ ਬਰਾਬਰ ਹੈ, ਘੱਟ ਵੱਧ ਹੈ ਨਹੀਂ, ਆਪਣੀ ਦੂਈ ਘੱਟ ਵੱਧ ਹੋ ਜਾਂਦੀ ਹੈ। ਕਿਉਂ ਆਪਾਂ ਦੇਖੀਏ ਜਿੱਧਰਲੇ ਪਾਸੇ ਸੂਤ ਲੱਗਦਾ ਮਿਸਤਰੀ ਦਾ ਉੱਧਰਲੇ ਪਾਸੇ ਤੇ ਹੀ ਹਿਸਾਬ ਹੁੰਦੀ ਹੈ, ਵੀ ਦੂਏ ਪਾਸੇ ਨਹੀਂ, ਦਬੱਲੇ ਇੱਕ ਜਿਹੀ ਲੱਗੀ ਵੀ ਵੀ ਐਨ ਬਰਾਬਰ ਹੈ। ਬਾਕੀ ਆਹ ਦਿੱਕਤ ਜੇ ਜ਼ਰੂਰ ਹੈ ਜਿਹੜੀ ਰੋੜਾ ਡੇਲੀ ਦੀ ਹੈ, ਵੀ ਨਾ ਰੋੜਾ ਇਹਦੇ 'ਚ ਨਾ ਡੇਲੀ ਹੈ, ਬਣਾਉਣੀ ਪੈਂਦੀ ਆ। ਉਹ ਬੰਦਾ ਸਪੈਸ਼ਲ ਲੱਗਿਆ ਵਾ ਉੱਧਰ ਇੱਕ, ਵੀ ਸਮਝ ਲਓ ਇਹ ਚਾਰ ਪੰਜ ਸੌ ਰੁਪਈਆ ਰੋੜੇ ਡੇਲੀਆਂ ਬਣਾਉਣ ਵਾਲੇ ਨੂੰ ਦੇਣਾ ਪੈਂਦਾ, ਕਿੱਥੇ ਬਣੀ ਬਣਾਈ ਆ ਜੀ ਡੇਲੀ। ਦੇਖੋ ਵੀ ਆਪਾਂ ਦੋ ਇੱਟਾਂ ਵੀ ਸੌ ਇੱਕ ਦੋ ਰਦੇ ਵੱਧੇ ਲਾਉਣੇ ਪੈ ਜਾਂਦੇ ਰੋੜਿਆਂ ਦੇ, ਵੀ ਰੋੜਾ ਮੁੱਕਦਾ ਹੋਵੇ, ਡੇਲੀ ਮੁੱਕਦੀ ਹੋਵੇ। ਨਿਊਆਂ 'ਚ ਭਰੇ ਆਪਾਂ ਨੇ।
ਆਹ ਤਾਂ ਹੋਏ ਬਾਕੀ ਉਹਨਾਂ ਤੇ ਫਿਰਦਾ ਉਹ ਲੰਬੀ ਗੱਲ ਹੋਈ।
ਲਓ ਬਾਈ ਜੀ, ਇੱਕ ਆਪਾਂ ਨੇ ਬੇਨਤੀ ਹੋਰ ਕਰਨੀ ਹੈ, ਇਹਦੇ ਵਿੱਚ ਇਹ ਵੀਡੀਓ 'ਚ ਪਾਉਣਾ ਵੀ ਆਪਾਂ ਨੇ ਜਿਹੜਾ ਮਾਲਾ ਰੇਡੀਓ ਬਲੌਗ 'ਚ ਆਪਣਾ ਪਾਇਆ, ਉਹਦੇ 'ਚ ਜੱਗੂ ਨਾਲ ਸਵੇਰੋਂ ਟਰੈਕਟਰ ਕਰਿਆ ਤਾਂ ਸੌਦਾ ਸੌਦਾ ਕਿਆ ਵੀ ਸੱਚ ਵੇਚਣ ਵਾਸਤੇ ਪਾਇਆ, ਤਾਂ ਆਪਾਂ ਸਾਰਾ ਤੁਹਾਨੂੰ ਦੱਸੀ ਡਿਟੇਲ ਉਹਦੇ ਵਿੱਚ ਵੀ ਜੱਗੇ ਦੇ ਵੈਂਫਰ ਦਾ ਸੌਦਾ ਹੋਇਆ ਵਾ, ਸਾਰਾ ਕੁਝ ਕਰਾਤਾ ਦਾ। ਵੀ ਇੱਕ ਬਾਈ ਦਾ ਆਪਾਂ ਨੂੰ ਨਾ ਫੋਨ ਹੋਰ ਆਇਆ ਵਾ ਵੀ ਬਾਈ ਦੇ ਕੋਲ ਟਰੈਕਟਰ ਹੈ ਦਲਵੀਰ ਦੋ ਸੌ ਪੱਚੀ, ਦੋ ਸਿਲੰਡਰ ਹੈ ਨਾ ਉਹ?
ਮਹਿੰਦਰਾ। ਹਾਂ, ਦੋ ਸਿਲੰਡਰ।
ਦੋ ਸਿਲੰਡਰ।
ਦੋ ਸਿਲੰਡਰ ਆ ਬਾਈ, ਮਹਿੰਦਰਾ ਵਾਲਿਆਂ ਦਾ ਟਰੈਕਟਰ ਹੈ ਦੋ ਸੌ ਪੱਚੀ ਵੀ ਛਿਆਨਵੇਂ ਮਾਡਲ ਆ ਉਹ, ਜਿਹਦੇ ਟਾਇਰ ਟੱਪਾ ਸਾਰੇ ਨਵੇਂ ਪਾਏ ਵੇ ਆ, ਬੈਟਰੀ ਨਵੀਂ ਹੈ, ਸਲਫ ਨਵੀਂ ਪਵਾਈ ਵੀ ਹੈ, ਰੇਜੀਟਰ ਨਵਾਂ, ਹੋਰ ਐਂਡ ਉਂਡ ਜੇ ਜਿੰਨੇ ਵੀ ਹੈਗੇ ਸਾਰਾ ਕੁਝ।
ਹੂੰ ਹੂੰ
ਬਾਈ ਕਹਿੰਦਾ ਮਸਲਾ ਜੀ ਸਾਰਾ ਕੰਮ ਕਰਾਤਾ, ਟੋਟਲੀ ਕੰਮ ਕਰਾਤਾ।
ਟੋਟਲੀ ਕੰਮ ਹੋਇਆ ਹੋਇਆ। ਹੂੰ।
ਠੀਕ ਹੈ।
ਕਹਿੰਦਾ ਵੀ ਰੁਪਈਆ ਲੱਖ ਲਾਤਾ ਉਹਦੇ ਪਰ, ਵੀ ਕੋਈ ਚੀਜ਼ ਛੱਡੀ ਹੋਣੀ ਜਿਹੜੀ ਨਹੀਂ ਨਵੀਂ ਪਵਾਈ ਹਜੇ,
ਠੀਕ ਹੈ।
ਅੱਛਾ।
ਸਾਰਾ ਕੁਝ ਓਕੇ ਕਰਾਤਾ।
ਹੂੰ
ਅੱਛਾ।
ਵੀ ਉਹ ਬਾਈ ਸੇਲ ਕਰਨਾ ਉਹਨਾਂ ਨੇ।
ਹੂੰ
ਠੀਕ ਹੈ।
ਕਹਿੰਦਾ ਸਾਡੇ ਪਾਸ ਤਿੰਨ ਟਰੈਕਟਰ ਹੋਰ ਹੈ, ਜੌਂਡੀਅਰ ਹੈਗਾ ਇੱਕ, ਇੱਕ ਦੋ ਹੋਰ ਦੱਸੇ ਸੀ ਉਹਨੇ, ਐ ਤੇਰਾ ਨੀਲੇ ਜਿਹੇ ਰੰਗ ਵਾਲੇ, ਪਤਾ ਨਿਊ ਹਾਲੈਂਡ ਵਾਲੇ ਦੱਸਿਆ, ਪਤਾ ਇੱਕ ਦੋ ਤਿੰਨ ਦੱਸੇ ਉਹਨਾਂ ਨੇ।
ਹੂੰ ਨਿਊ ਹਾਲੈਂਡ ਉਹ।
ਕਹਿੰਦਾ ਵੀ ਅਸੀਂ ਇਹ ਕੱਖਾਂ ਵਾਸਤੇ ਹੀ ਰੱਖਿਆ ਵਾ ਦਾ, ਵੀ ਕੰਮ ਇਹਦਾ ਸਾਡਾ ਓਕੇ ਹੈ, ਸਾਰਾ ਕੁਝ ਕਰਾਇਆ ਵਾ।
ਠੀਕ ਹੈ।
ਚੱਲ ਬਾਈ ਅਸੀਂ ਬਾਈ ਦਾ ਮੈਨੂੰ ਕਹਿੰਦਾ ਮਾਸੜ ਤੂੰ ਆਪਣੇ ਨੰਬਰ ਦੇ ਦੇ, ਬਾਈ ਦਾ ਵੀ ਨੰਬਰ ਦਊਂਗੇ, ਕਈ ਹੋਰ ਗੱਲਾਂ ਬਾਤਾਂ ਪੁੱਛਣੀਆਂ ਹੁੰਦੇ ਸਾਰਾ ਕੋਲ ਪੁੱਛ ਲੂਗਾ।
ਆਹ ਸਿੱਧਾ ਪੁੱਛ ਲਓ।
ਠੀਕ ਹੈ।
ਕਿ ਹੁਣ ਮੇਰੇ ਕੋਲ WhatsApp number ਪਿਆ, ਆਪਾਂ ਦੇ ਦਾਂਗੇ ਨੰਬਰ ਬਾਈ ਦਾ ਵਿੱਚ। ਵੀ ਦੋ ਸੌ ਪੱਚੀ ਟਰੈਕਟਰ ਹੈ ਜੀ, ਛਿਆਨਵੇਂ ਮਾਡਲ ਹੈ, ਸਾਰਾ ਕੰਮ ਓਕੇ ਹੈ, ਚਾਰੇ ਟਾਇਰ ਨਵੇਂ ਹੈ, ਬਹੁਤ ਸਮਾਨ ਨਵਾਂ ਪਾਇਆ ਉਹਨਾਂ ਨੇ, ਸਾਰੇ ਦੱਸਦਾ ਲੱਖ ਰੁਪਈਆ ਕਹਿੰਦਾ ਅਸੀਂ ਉੱਪਰ ਲਾਤਾ ਇਹਦੇ, ਵੀ ਇਹ ਰੂਗਲ ਕੰਮ ਕਰਾਇਆ ਵਾ ਕਹਿੰਦਾ।
ਹੂੰ ਹੂੰ ਛਿਆਨਵੇਂ ਮਾਡਲ।
ਹਾਂ, ਇੱਕ ਲੱਖ ਸੱਠ ਹਜ਼ਾਰ ਡਿਮਾਂਡ ਹੈ ਕਹਿੰਦਾ ਸਾਡੀ, ਵੀ ਦੇਣਾ ਹੀ ਕਿਹਾ ਉਹਨਾਂ ਦਾ, ਡਿਮਾਂਡ ਵੀ ਕਿਹਾ ਕਹਿੰਦਾ ਦੇਣਾ ਹੀ ਹੈ,
ਠੀਕ ਹੈ।
ਹੂੰ।
ਚੱਲ ਘੱਟ ਜੂਗਾ ਪੰਜ ਚਾਰ ਹਜ਼ਾਰ ਘੱਟ ਜੂਗਾ।
ਮੌਕੇ ਦੀ ਗੱਲ ਆ ਉਹ ਤਾਂ।
ਵੀ ਚਲੋ ਸਾਨੂੰ ਦੇਖਣ ਨੂੰ ਲੱਗਦਾ ਵੀ ਦੋ ਸੌ ਪੱਚੀ ਹੈ, ਛਿਆਨਵੇਂ ਮਾਡਲ ਹੈ, ਵੀ ਮਹਿੰਗਾ ਲੱਗਦਾ, ਪਰ ਜਿਹੜੇ ਹਿਸਾਬ ਨਾਲ ਉਹ ਕਹਿੰਦਾ ਅਸੀਂ ਕੰਮ ਕਰਾਇਆ ਵਾ ਵੀ ਲੱਖ ਰੁਪਈਆ ਲਾਤਾ, ਉਹਦੇ ਹਿਸਾਬ ਨਾਲ ਪੈਸੇ ਮੰਗਦਾ।
ਹੂੰ
ਜੇ ਕੋਈ ਲੈਣੇ ਵਾਲਾ ਚਾਹਵਾਨ ਹੋਵੇ ਜਾਂ ਚੀਜ਼ ਚਲਾ ਕੇ ਦੇਖ ਕੇ ਲਿਓ ਅਗਲੇ ਦੀ, ਪਤਾ ਲੱਗ ਜਾਂਦਾ।
ਹੂੰ
ਹੁਣ ਮੈਂ ਸਵੇਰੋਂ ਜੱਗੂ ਵਾਲਾ ਟਰੈਕਟਰ ਤੇ ਚਲੋ ਗੱਲਾਂ ਬਾਤਾਂ ਚੱਲਦੇ ਜਿੱਕਣਾ ਜੱਗੂ ਦੱਸਦਾ ਰਿਹਾ, ਮੈਂ ਮੰਨਿਆ।
ਹੂੰ
ਉਹ ਕਹਿੰਦਾ ਮਾਸੜ ਗੇੜ ਕਹਿੰਦਾ ਮਲਾਈ ਮੰਗਣ ਪੈਂਦੇ ਐਂ ਕਰਦੇ। ਮੈਂ ਕਿਹਾ ਠੀਕ ਹੈ, ਮੈਂ ਵੀ ਦੱਸੀ ਗਈ ਪੈਂਦੇ ਆ। ਫਿਰ ਮੈਨੂੰ ਕਹਿੰਦਾ ਤੂੰ ਚਲਾ ਕੇ ਦੇਖ, ਬਾਕੀ ਜਾਂ ਗੱਡੀ ਦੇ ਜਿੱਕਣਾ ਗੱਡੀ ਦੇ ਨਾ ਆਪਾਂ ਗੇਅਰ ਕੋਲ ਆ ਕੇ ਹੱਥ ਲਾ ਦਿੰਦੇ ਠੱਕ ਕੇ ਪੈ ਜਾਂਦਾ, ਇੱਕਣਾ ਫੋੜ ਦੇ ਗੇਅਰ ਪੈਂਦੇ ਤੇ ਵੀ ਚੀਜ਼ ਸਹੀ ਹੁੰਦੀ, ਜਿੱਕਣਾ ਕਿ ਦੱਸੀ ਵੀ ਨਾ ਸਹੀ ਤੀ।
ਹੂੰ ਹੂੰ
ਵੀ ਬਾਈ ਦੇਖ ਲਿਓ ਕਿਸੇ ਨੇ ਲੈਣਾ ਹੋਇਆ ਦੋ ਸੌ ਪੱਚੀ ਟਰੈਕਟਰ ਮਹਿੰਦਰਾ ਛਿਆਨਵੇਂ ਮਾਡਲ, ਇੱਕ ਲੱਖ ਸੱਠ ਹਜ਼ਾਰ ਡਿਮਾਂਡ ਹੈ। ਵੀ ਸਮਾਨ ਉਹਦਾ ਮੈਂ ਤੁਹਾਨੂੰ ਸਾਰਾ ਹੀ ਦੱਸਤਾ ਵੀ ਪਾਇਆ ਹੋਇਆ, ਬਾਕੀ ਬਾਈ ਦੇ ਨਾਲ ਗੱਲ ਕਰ ਲਿਓ, ਉੱਪਰ ਨੰਬਰ ਹੋਊਗਾ ਸਕਰੀਨ ਪਰ ਉਹਦਾ ਬਾਈ ਦਾ, ਉਹਦੇ ਨਾਲ ਸੰਪਰਕ ਕਰ ਲਿਓ ਕਿਸੇ ਨੇ ਲੈਣਾ ਹੈ। ਕਿਉਂ ਜਿਹੜੇ ਹੁਣ ਜ਼ਿਮੀਂਦਾਰ ਜਿੱਕਣਾ ਬੜੇ ਆ, ਬੜੇ ਟਰੈਕਟਰ ਸਾਰਿਆਂ ਕੋਲੇ, ਛੋਟੇ ਕੰਮ ਨੂੰ ਖਰਚਾ ਜ਼ਿਆਦਾ ਪੈ ਜਾਂਦਾ।
ਹੂੰ ਹੂੰ ਹਾਂ, ਅਗਲਾ ਛੋਟਾ ਰੱਖਦਾ।
ਹਾਂ, ਇਹਦਾ ਟਰੈਕਟਰ ਦਾ ਤੇ ਤੇਲ ਤੇਲ ਪਾ ਲੈ ਕੇ ਜੇ ਕਿਤੇ ਪੰਜ ਸੱਤ ਕਿਲੋਮੀਟਰ ਜਾ ਵੀ ਆਏ ਨਾ, ਦਸ ਬਾਰਾਂ ਕਿਲੋਮੀਟਰ ਤੇਲ ਦਾ ਪਤਾ ਨਹੀਂ ਲੱਗਦਾ ਵੀ ਕਿੰਨਾ ਖਾ ਗਿਆ ਇਹ।
ਹੂੰ ਹੂੰ ਛੋਟੇ।
ਖਰਚਾ ਬਹੁਤ ਘੱਟ ਹੈ। ਇੱਥੇ ਸਾਡੇ ਪਿੰਡ ਹੈਗਾ ਤਾਂ ਇਹ ਪਹਿਲਾਂ ਵੀ ਵਧੀਆ।
ਹੂੰ।
ਬਾਕੀ ਮੈਂ ਫੋਟੋਆਂ ਪਾਉਂਗਾ ਬਾਈ ਟਰੈਕਟਰ ਦੀਆਂ, ਸਕਰੀਨ ਪਰ ਹੋਊਗਾ, ਫੋਟੋਆਂ ਵੀ ਚੱਲਦੀਆਂ ਗੈਲ ਦੀ ਗੈਲੇ, ਵੀ ਫੋਟੋਆਂ ਪਰ ਟਰੈਕਟਰ ਦੇਖ ਲਿਓ। ਬਾਕੀ ਮੇਰੇ ਕੋਲ ਇੱਕ ਦੋ ਕੁ ਵੀਡੀਓ ਵੀ ਆਈਆਂ ਵਾ ਟਰੈਕਟਰ ਦੀਆਂ ਚੱਲਦੇ ਦੀਆਂ। ਹੁਣ ਆਪਾਂ ਇਹਦੇ ਵਿੱਚ ਵੀਡੀਓ 'ਚ ਵੀਡੀਓ ਨਹੀਂ ਪਾ ਸਕਦੇ ਕਿ ਉਹਨਾਂ ਨੇ ਦੂਏ ਫੋਨ ਕਾ ਸਿੱਧੇ ਕਰਕੇ ਖਿੱਚੀਆਂ ਵੀ ਉਹ।
ਬਣਾਏ ਬਣਾਈਆਂ
ਹਾਂ, ਜੇ ਤਾਂ ਦੂਏ ਤਰ੍ਹਾਂ ਫੋਨ ਖਿੱਚੇ ਹੁੰਦੇ ਫਿਰ ਆਪਾਂ ਨੇ ਵਿੱਚ ਪਾ ਦੇਣੇ ਤੇ ਚੱਲਦੇ ਨਹੀਂ ਆ। ਸੁਹਾਗਾ ਮਾਰ ਰਹੇ ਆ ਉਹ, ਮੈਂ ਕਹਿੰਦਾ ਦੂਏ ਹਾਈ 'ਚ ਜਿਕਣਾ ਸਾਡੇ ਵਾਲਾ ਚਾਰ ਸੌ ਪਝੱਤਰ ਮਾਰਦਾ ਐ ਖਿੱਚੀ ਫਿਰਦੇ ਟਰੈਕਟਰ ਵੀ। ਚਲੋ ਬਾਕੀ ਦੇਖ ਲਿਓ ਬਾਈ, ਦੋ ਸੌ ਪੱਚੀ ਟਰੈਕਟਰ ਮਹਿੰਦਰਾ ਵੀ ਸਲਫ ਸਟਾਰਟ ਹੈ, ਸਲਫ ਵੀ ਨਵੀਂ ਹੈ, ਸਾਰਾ ਕੁਝ ਨਵਾਂ ਹੀ ਪਾਇਆ ਵਾ। ਕਹਿੰਦੇ ਅਸੀਂ ਵੀ ਲੱਖ ਰੁਪਏ ਉੱਪਰ ਲੱਗਿਆ ਵਾ, ਇੱਕ ਲੱਖ ਸੱਠ ਹਜ਼ਾਰ ਡਿਮਾਂਡ ਹੈ।
ਹੂੰ।
ਵੀ ਕਿਸੇ ਵੀ ਨਾਲ ਦੇਖਣਾ ਹੋਇਆ, ਲੈਣਾ ਹੋਇਆ, ਚਾਹ ਮਨ ਹੋਇਆ, ਚਲਾ ਕੇ ਦੇਖ ਲਿਓ। ਬਾਕੀ ਨੰਬਰ ਸਕਰੀਨ ਪਰ ਹੋਊਗਾ, ਬਾਈ ਦਾ ਸੰਪਰਕ ਕਰ ਲਿਓ। ਕਿਹੜਾ ਪਿੰਡ ਆ? ਸਾਡੇ ਪਿੰਡ ਵੀ ਨਹੀਂ ਯਾਦ ਰਹਿੰਦਾ, ਫਿਰ ਭੁੱਲ ਜਾਂਦੇ ਆ ਵੀ। ਚਲੋ ਬਾਕੀ ਦਿਖਾਉਂਦੇ ਜਿਹੜਾ ਕਾਰੋਬਾਰ ਸਾਡੇ ਹੋਰ ਚੱਲਦੇ ਆ ਸਾਰੇ ਤੁਹਾਨੂੰ। ਲੋ ਬਾਈ ਜੀ, ਪੰਚਾਇਤ ਵਾਲੀ ਜ਼ਮੀਨ 'ਚ ਆਏ ਵੇ ਜਿਹੜੀ ਜੱਗੇ ਰਾਂ ਨੇ, ਮੈਂ ਕਹਿੰਦਾ ਵੀ ਚੌਂਹਠ ਹਜ਼ਾਰ ਨੂੰ ਠੇਕਾ ਲੱਤਾ ਵਾ। ਅਸੀਂ ਕਹੀ ਜਾਂਦੇ ਵੀ ਸਾਡੇ ਸਸਤਾ ਹੈ, ਵੀ ਜੀਰੀ ਵਧੀਆ ਖੜੀ ਹੈ, ਇਹਦੇ ਸਵਾ ਚੌਂਤੀ ਲੱਗੀ ਵੀ ਹੈ। ਵਿੱਚ ਆ ਹੋਰੇ ਸਮਾਨ ਗੇਰੀ ਸਿੱਧੇ।
ਬਾਈ ਉਹਦਾ ਏ।
ਖਜੂਰ ਦਾ ਬਹੁਤ ਪੁਰਾਣੀ ਖਜੂਰ ਹੈ, ਪੁਰਾਣੀ ਖਜੂਰ ਆ ਬਹੁਤ ਇਹ। ਜੀਰੀ ਤਾਂ ਵਧੀਆ ਖੜੀ ਹੈ ਜੀ ਉਰੇ ਯਾਰ।
ਆ ਵੀ ਕਹੀ ਜਾਂਦੇ ਆ ਦੇਖੀ ਪੰਜ ਪੰਜ ਤਰੀਕ ਤੱਕ ਐਨ ਬਣ ਜਾਣੀ ਹੈ।
ਉਹ ਆਹ ਤਾਂ ਗਿਣਵੇਂ ਦਿਨਾਂ ਚ ਆਉਣੇ, ਸਾਡੇ ਨਾਲ ਤੇ ਵੱਧ ਪੱਕੀਆਂ ਮੈਂ ਇਹ।
ਹੂੰ।
ਇਹ ਤਾਂ ਸਾਨੂੰ ਮਖੌਲ ਕਰਦੇ ਆ ਜੱਗੇ ਰਾਹੀਂ ਬਾਈ। ਬੱਲ ਦਾ ਨਜ਼ਾਰਾ ਇਹ ਵੀ ਹੋਰ ਆ ਵੈਸੇ ਵਿੱਚ ਰਲਿਆ ਵਾ ਮਿਲਾਵਟ ਵਾਲਾ ਹੈ।
ਸਵਾ ਚੌਂਤੀ ਹੋ ਮਗਣ ਸਵਾ ਚੌਂਤੀ ਵਾਰ।
ਇਹ ਹਵਾ ਚਮਤੀ ਹੈ ਜੀ। ਇੱਥੇ ਬਾਈ ਪੈਪ ਕਰਦਾ ਪਾਣੀ ਦਾ।
ਹੂੰ।
ਡ੍ਰੀਮ ਇੱਕ ਸੌ ਦਸ।
ਕਿਹੜੀ ਆ? ਸਵਾ ਚੌਂਤੀ ਨਹੀਂ ਹੈਗੀ। ਵਾਹ ਉਧਰੇ ਸੁਪਰੀਮ ਇੱਕ ਸੌ ਦਸ।
ਹਾਂ, ਹੁਣੇ ਰੱਖਿਆ ਤਾਂ ਨੌ ਪੰਜ ਮਿੰਟ ਪਹਿਲੇ।
ਆਹੋ
ਸਰਾਧ ਚੱਲਦੇ ਆ, ਹੜ ਤੇ ਥੋੜੇ ਪੁੱਠੇ ਪੈ ਜਾਣੇ, ਤੁਹਾਨੂੰ ਦੱਸਤਾ ਮੈਂ। ਪਤਾ ਬੁਲਾ ਸਤਿ ਸ੍ਰੀ ਅਕਾਲ ਫਿਰ,
ਪਤਾ।
ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ ਬੁਲਾ, ਜੋੜ ਕੇ।
ਸਤਿ ਸ਼੍ਰੀ ਅਕਾਲ।
ਹਾਂ, ਮੇਰੇ ਕਹਿੰਦੇ ਦੇਖ ਕੇ ਇੱਧਰ ਕਹਿ ਸਤਿ ਸ੍ਰੀ ਅਕਾਲ ਜੀ।
ਇੱਧਰ ਨੂੰ ਦੇਖ, ਮੇਰੇ ਵੱਲ ਨੂੰ ਦੇਖਦਾ।
ਸਤਿ ਸ਼੍ਰੀ
ਆਏ ਆਏ
ਏਕਮ ਕਾਰ ਸੁਣਾ,
ਅਕਾਲ ਜੀ।
ਉਹ ਆਏ।
ਉਹ ਖੜ ਜਾ ਯਾਰ। ਕਹਿ ਮਾਸੜ ਜੀ ਸਤਿ ਸ੍ਰੀ ਅਕਾਲ।
ਮਸਲਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਏਕਮ ਕਾਰ ਸੁਣਾ ਦੇਣਾ ਹੱਥ ਜੋੜ ਕੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਸਵਾਸੈ ਸੋ ਨਾ ਵਿਸਰੈ ਸੋ ਚਿਰਕ ਤੁਪੇ ਜੋ ਬਨਾਵੇ ਤੇ ਆਇਆ ਰਿਵਦਾ ਭੁਖਿਆ ਭੁਖ ਨਾ ਉੱਚੀ ਨਾ ਪ੍ਰਿਆ ਸਿਆਣ ਮੈਂ ਬਲਾ ਕੋ ਹਰੇ ਕਿਨਾ ਰਨਾ ਕੇ ਜਾ ਕਿਪਸੇ ਆਰਾ।
ਚੱਲ ਬਸ ਹੁਣ, ਬਸ ਬਸ ਹੁਣ ਭੋਗ ਕੱਲ ਨੂੰ ਪਾਉਂਗੇ ਸਾਰਾ, ਅੱਜ ਨਾ ਪੜ੍ਹਦੀ
ਵਾਹ ਬਈ ਵਾਹ, ਤੇਰੇ ਸੇਵਾ।
ਹੁਣ ਤਾਂ ਸਪੀਡ ਫੜੀ ਤੇ ਇਹਨੇ, ਸਪੀਡ ਜ਼ਿਆਦਾ ਫੜ ਲੈਂਦਾ।
ਨਹੀਂ। ਬਹੁਤ ਸਪੀਡ ਦਾ ਪੜਦਾ ਵੀ, ਸਪੀਡ ਜ਼ਿਆਦਾ ਪੜ੍ਹ। ਨਿਆਣੇ ਇੱਕਣੇ ਆ, ਸਾਰੇ ਨਿਆਣਿਆਂ ਦੇ ਇੱਕਣੇ ਆ।
ਇਹ ਬਾਪੂ ਜੀ
ਵਾਹ ਬਈ ਵਾਹ।
ਜੱਗੇ ਆਹਾਂ ਚਰੀ।
ਉਹ ਰਸਤਾ ਕਰਨਾ ਅਮਨੇ ਤੇ ਚਾਰੀ ਲੱਤੀ ਕਿਆਰੇ
ਅੱਛਾ ਉਹ ਚਰੀ ਯਾਰ ਆ, ਉਹਦਾ ਪਰਛਾਵਾਂ
ਇਹ ਬਾਈ ਨਿਕਲਣ ਲੱਗਿਆ ਬਾਈਪਾਸ।
ਬਾਈ ਬਾਰ।
ਪੈ ਗਿਆ।
ਨਾਲੇ ਮੈਂ ਕਿਹਾ ਜੀਰੀ ਦੀ ਸਫਾਈ ਹੋਏਗੀ, ਪਿੱਛੇ ਲਾਗ ਕੱਢਤੀ, ਉਹ ਲਾਗ ਕੱਢਤੀ ਨਾਲੇ ਲਾਗ ਲਾਗ।
ਉਹ ਚਰੀ ਦਾ ਮੈਨੂੰ ਪਰਛਾਵਾਂ ਪੈ ਗਿਆ ਲੱਗਦਾ ਇਹਦੇ ਉੱਪਰ।
ਹਾਂ, ਸਾਰੀ ਸਵਾ ਚੌਂਤੀ ਹੈ ਜੀ।
ਨਹੀਂ, ਆਹ ਬੀਜ ਕਿਹੜਾ ਦੱਸ? ਸਵਾ ਚੌਂਤੇ ਵੀ ਸਿਮਰੀ ਮੈਂ ਦੱਸਦਾ।
ਉਹ ਫਿਰ ਨੌ ਦਿਨ ਬਾਅਦ ਰੱਖਣਾ ਪੈਂਦਾ।
ਤੂੰ ਕਿਹੜੇ ਨੂੰ ਕਹਿੰਦਾ ਡੋਡੀ ਪਈ ਵੀ ਤੇਰੇ ਉਹਦੇ?
ਹੈਗੀ ਆ ਉੱਥੇ ਪਿੱਛੇ ਜੇ
ਯਾਰ ਇਹੀ ਜੀ ਕਿਆ ਡੋਡੀ ਜਿਹੜੀ ਟੋਲ ਨਹੀਂ ਆਦਾ, ਦੇਖਦੀ ਤਾਂ ਆਈ ਨਹੀਂ ਕਿਤੇ।
ਮਾਰਤੀ ਕਹਿ ਕੇ ਕਣ ਦੇ ਡੋਡੀ ਆ ਗਈ, ਚੁੱਕ ਕੇ ਬਾਹਰ ਕੱਢ ਦੇਣੀ ਅਸੀਂ।
ਹਾਂ,
ਉਹ ਕਹਿੰਦਾ ਪਹਿਲੀ ਸਖਤਾਈ ਆ।
ਆੜਤੀ ਆੜਤੀ ਮੈਂ ਜਾ ਕੇ ਆਇਆ ਤੁਹਾਡੇ ਬਾਪੂ ਕਾ ਮੰਡੀ, ਮੈਨੂੰ ਪਤਾ ਉੱਥੇ ਸਾਰੇ ਪਾਸੇ ਲੋਕ ਜਾਂਦੇ ਉਹਨੂੰ ਦੇਖ ਕੇ।
ਹਾਂ ਹੂੰ ਉਹ ਕਹਿੰਦਾ ਇਹਨੂੰ ਨਾ ਲੈ ਕਰ, ਤੂੰ ਆਪੇ ਆ ਜਾਏਗਾ। ਭਈਏ ਡਰਾ ਦਿੰਦਾ ਕਹਿੰਦਾ ਫਿਰ
ਠੀਕ ਆ, ਬੰਦਾ ਵੀ ਇਹੋ ਜਿਹਾ ਚਾਹੀਦਾ ਮਾਸੜ, ਬੰਦਾ ਵੀ ਇਹੋ ਜਿਹਾ ਚਾਹੀਦਾ।
ਹੈ ਮੈਨੂੰ ਮੈਂ ਇਹਦੇ ਕਣਕ ਲੈ ਕੇ ਚੱਲੀ ਗਿਆ,
ਭਈਏ
ਹੂੰ
ਮੈਨੂੰ ਕਹਿੰਦਾ ਮਾਸੜ ਤੂੰ ਇੱਥੇ ਬਹਿ ਜਾ, ਮੈਂ ਥੈਲਾ ਰੱਖਿਆ ਜਿਹੜੇ ਥੈਲੇ ਤੇ ਉੱਪਰ ਟਰਾਲੀ ਲੱਦੇ ਪਏ, ਮੈਂ ਬੈਠ ਗਿਆ। ਬੈਠਣ ਜੋਗਾ ਰਹਾ ਸੋ ਤਾਂ ਘੜੀ ਕੁ ਵਜੇ ਦੋਨੋਂ ਕੇ ਲੜ ਪਿਆ ਕਰੇ ਹੈ ਵਾਈ ਨਾ ਭਜਾ ਦੇ, ਮੇਰਾ ਕੋਲ ਟਾਈਮ ਘੱਟ ਹੈ, ਇਹਨਾਂ ਟਰਾਲੀ ਵਿਚਾਲੇ ਛੱਡ ਜਾਣੀ ਹੈ।
ਹੂੰ ਹੂੰ ਫਿਰ
ਵੀ ਹੁਣ ਕਣਕ ਦਾ ਮਾੜੀ ਮੋਟੀ ਖੇਡਣੀ ਹੋਇਆ।
ਹੂੰ
ਜੱਗਾ ਇਹਨੂੰ ਆ ਦੇ ਫੋਨ ਨੂੰ, ਮਹਾ ਆ ਜਾ ਮੇਰਾ ਖਹਿੜਾ ਛਡਾ।
ਹੂੰ ਠੀਕ ਆ, ਤੁਸੀਂ ਵੀ ਤੁਸੀਂ ਤਹੀਂ ਬੀਜੀ ਵੀ ਨਾ
ਇਹ ਪਹੁੰਚਿਆ ਆਪਣੇ ਕੋਲ ਉੱਥੇ ਤਾਂ ਮੈਂ ਉੱਥੇ ਘਰੋਂ ਤੁਰਿਆ।
ਕਿਆ ਨਾ ਅਮਨੇ ਦੀ ਆ ਪਰਲੀ ਆਹ ਜਿੱਤੇ ਅੰਕਲ ਦੀ ਆ।
ਆ ਚਰੀ ਸਾਰੀ ਉਹ। ਅੱਛਾ
ਮੈਂ ਤਾਂ ਅੰਕਲ ਵੀ ਰਸਤਾ ਕਹਿੰਦਾ ਕਰ ਲਾ ਲਾਗ ਲਾਗ, ਮੈਂ ਨਾਲ ਲਾਗ ਜੀ ਵੱਢ ਹੋ ਜੂਗੀ ਆ।
ਅੱਛਾ,
ਬਾਪੂ ਆਉਂਦਾ ਕਹਿੰਦਾ ਮੈਂ ਆ ਗਿਆ। ਤੇ ਤੁਹਾਨੂੰ ਮੈਂ ਟਾਈਮ ਦਿੱਤਾ ਵਾ ਤਾਂ ਮੈਨੂੰ ਪਹਿਲਾਂ ਆਉਣਾ ਪੈ ਗਿਆ।
ਵੜ ਦੋ
ਅੱਛਾ, ਚਾਹ ਪਾਣੀ ਲਿਆ
ਚਾਹ ਪਾਣੀ ਤਾਂ ਤੁਸੀਂ ਲਿਆਉਣਾ ਤਾਂ ਪਿੰਡ ਦੇ ਤੁਸੀਂ ਆਏ ਆ।
ਯਾਰ, ਐ ਥੋੜਾ ਕਰੀਦਾ ਹੁੰਦਾ। ਜੱਗੇ ਘਰ ਦੇ ਲੈ, ਕਿਹਦੇ ਨੇੜੇ ਆ ਤੂੰ ਇਹ ਦੇਖ ਲੈ।
ਮੈਂ ਤਾਂ ਮੈਂ ਤਾਂ ਕੱਖ ਵੜਦਾ, ਬਾਅਦ ਚ ਤੁਸੀਂ ਆਏ ਬਾਈ।
ਪਾਲਾ ਸਕੇਰ ਫੁੱਟ ਕਿਹਦਾ ਘਰ ਨੇੜੇ ਆ?
ਹਾਂ ਨਾ ਨਾ ਠੀਕ ਹੈ
ਆ ਕੇ ਨਹੀਂ ਮਾਤੜ ਲਿਆ ਦੂਈ ਜੰਜੀਰ
ਦਲਵੀਰ, ਫਰਕ ਤਾਂ ਬਹੁਤ ਯਾਰ ਸਪਰੇਹਾਂ ਦਾ ਹਨਾ।
ਮੈਂ ਗਿਆ
ਅਸੀਂ ਥੋੜੀ ਜਿਹੀ ਘੋਲ ਕਰ ਜਾਂਦੇ ਆ।
ਪੱਤਾ ਬੜੀ
ਹੁਣ ਜਿਹੜੇ ਇਹਨਾਂ ਦੇ ਦਾਣੇ ਆ ਨਾ, ਇਹ ਇਹਦੇ 'ਚ ਪਟਾਸ ਨਹੀਂ ਹੈਗੀ, ਆਪਣੇ ਵਾਲੇ 'ਚ ਪਟਾਸ ਹੈ।
ਹੂੰ ਹੂੰ
ਉਹ ਜਿਹੋ ਜਿਹਾ ਗੁੜ ਪਾਉਂਗੇ ਉਹ ਜਿਹੀ ਚਾਹ ਮਿੱਠੀ।
ਜਿਹੜੀ ਨਾ ਚਾਰ ਸੌ ਅਠਾਹਠ ਹੈ ਉਹ 'ਚ ਪਟਾਸ ਹੈ, ਮੈਂ ਦੇਖੀ ਹੈ ਪਟਾਸ ਕਾਫੀ ਆ ਉਹਦੇ।
ਹੂੰ
ਚਾਰ ਸੌ ਅਠਾਹਠ ਚ।
ਹਾਂ
ਹੂੰ ਇਹ ਤਾਂ ਮੈਂ ਸਵਾ ਚੌਂਤੀ।
ਜਿੰਨਾ ਕੁ ਗੁੜ ਪਾਉਂਗੇ ਉਨੀ ਕੁ ਚਾਹ ਮਿੱਠੀ ਹੋਣੀ ਆ।
ਉਹ ਆਹੋ ਸਾਤੇ ਗੁੜ ਤਾਂ ਪੈ ਜਾਂਦਾ, ਚਾਹ ਜ਼ਿਆਦਾ ਮਿੱਠੀ ਹੋ ਜਾਂਦੀ ਕਈ ਵਾਰ।
ਨਹੀਂ ਤੁਸੀਂ ਗੁੜ ਘੱਟ ਪਾਉਂਦੇ ਜੀ।
ਨਹੀਂ ਪਾਉਂਦੇ ਜੱਗੇ, ਮੈਂ ਪਾ ਕੇ ਦੇਖ ਲਿਆ, ਤੇਲਾ ਆਪਣੇ ਆਪੇ ਪੈਦਾ ਕਰਿਆ ਸੀਗਾ, ਤਾਂ ਨਾਲ ਅੱਧਾ ਤਾਂ ਬੀਘਾ ਉੜ ਗਿਆ।
ਉਹ ਨਹੀਂ ਰੇ ਪਾਣੀ ਪਰ ਨਾ ਜ਼ੋਰ ਲਾਓ।
ਹੂੰ ਆ ਦੇਖੋ ਦਲਵੀਰ, ਆਏ ਬੂਟੇ ਦਾ ਹੁੱਕਣਾ ਚੱਲੇ ਜਿਹੇ ਜਿਹੇ ਲਾਏ ਤੇ ਉਹੋ ਜਿਹੇ ਖੜੇ ਆ।
ਇਹਦਾ ਵਾ ਪੱਤੇ ਹੀ ਨਵੇਂ ਆ।
ਹਾਂ ਪੱਤੇ ਹੀ ਨਵੇਂ ਆਏ ਹੁੰਦਾ ਬਾਈ ਵੀ ਐਕਤੀ। ਉਹ ਮੱਕੀ ਖੜੀ ਹੈ
ਮੈਂ ਮਹਿੰਗੀ ਦਵਾਈ ਦਾ ਫਰਕ ਹੀ ਹੈ।
ਜੱਗੇ, ਉਹ ਮੱਕੀ ਹੈ।
ਹਾਂ ਮੱਕੀ ਹੈ,
ਹੂੰ ਗੌਰ ਰੱਖਿਆ ਕਰੋ। ਆਹ ਕੁੱਕੜੇ ਕੱਕੜੇ ਤੇ ਖਾਣੇ ਹੁੰਦੇ ਆ।
ਉਹ ਮੱਕੀ ਨਹੀਂ ਹੈਗੀ ਮੈਨੂੰ ਲੱਗਦੀ ਉਹ ਇਹ ਹੈਗੀ ਉਹ
ਹਾਂ ਮੱਕੀ ਉਹ ਹੈ।
ਉਹੀ ਆ।
ਹੋਰ ਹੁਣ ਤੇਰੀ ਨਿਗਾਹ ਫੁੱਲਣ ਲੱਗ ਗਈ।
ਜਾ ਹੀ ਨਹੀਂ ਹੁੰਦਾ ਕਿਸੇ ਪਾਸੇ ਨੂੰ। ਆਹ ਡੌਲ ਬੰਦ ਹੋ ਗਈ।
ਮੈਂ ਖੋਲ ਜਾਣੀ ਆ, ਖੜ ਜਾ ਤੂੰ, ਪਹਿਲੀ ਤਰੀਕ ਤੇ ਡੌਲਾਂ ਹੀ ਖੋਲਣੀ ਆ।
ਆਹ ਮਾਮਾ ਡੌਲ ਪਾ ਦੇਖ ਚੀਜ਼,
ਹਾਂ ਉਧਰ ਕਾਲਾ ਦਾਖਲ ਹੋਇਆ ਵਾ, ਜਿਹਨੇ ਡੌਲਾਂ ਖੋਲਣੀਆਂ।
ਕਾਲੇ ਕਾਲੇ ਦਾ ਬਾਈ ਆਪਰੇਸ਼ਨ ਆ ਅੱਜ।
ਹਾਂ
ਅੱਜ ਕਹਿੰਦੇ ਆ, ਪਤਾ ਨੀ ਕੱਲ।
ਹਾਂ ਲੈ ਬਈ ਕੱਢੂਗਾ ਕੋਈ ਸੱਪ ਨਵਾਂ।
ਆਪਾਂ ਤਾਂ ਤਿਆਰੇ ਰੱਖਦੇ ਆ, ਉਹ ਪੂੰਛ ਤੇ ਫੜ ਕੇ ਛੱਡਣਾ ਹੀ ਹੁੰਦਾ।
ਹੂੰ
ਇੱਕ ਫੁੱਟ ਦੀ ਡੌਲ ਚੌੜੀ ਆ, ਇਸ ਨੂੰ ਬੰਦਾ ਚਲੇ ਜਾਊਗਾ ਹੁਣ
ਲੋ ਜੀ ਇੱਥੇ ਡੌਲਾ ਭਾਈ
ਸਾਨੂੰ ਤਾਂ ਪਤਾ ਹੀ ਨਹੀਂ ਤਾਂ ਡੌਲ
ਹੈ। ਇਹ ਹੁਣ ਦੇਖ ਲੈ ਭਾਈ ਵੀ ਕਿਹੜੇ ਹਿਸਾਬ ਨਾਲ ਕੰਮ ਲਾਈਨ ਆਊਟ ਹੋਈ ਵੀ ਆ।
ਨਾ, ਬੰਦਾ ਜਾਣਾ ਨੂੰ ਕਿ ਅੱਖਾਂ ਮੀਚ ਕੇ ਜਾ ਸਕਦਾ ਲੈ।
ਆ ਜਾ ਵਿੱਚ ਨੂੰ ਲੰਘ ਜਾ ਤੂੰ।
ਫਿਰ ਟੁੱਟਦੀ ਆ ਉਹ ਵਿੱਚੋਂ ਲੰਘ ਜਾ।
ਹੈਂ
ਉਹ ਕਹਿੰਦਾ ਵੀ ਡੌਲ ਸ਼ੋਅ ਨਹੀਂ ਹੁੰਦੀ। ਦਲਵੀਰ ਕਹਿੰਦਾ ਮੈਨੂੰ ਹੁਣ ਪਤਾ ਲੱਗਿਆ
ਉਹ ਆਹੋ ਡੌਲ ਤਾਂ ਸ਼ੋਅ ਹੁੰਦੀ ਨਹੀਂ ਹੈਗੀ, ਪੁੱਛ ਲੈ ਸਾਡੇ ਕਿੰਨੀ ਵੀ ਇਹੀ ਕੁਛ ਹੈ ਵੀ। ਠੀਕ ਹੈ ਕਿ ਜੀਰੀਆਂ ਵਧੀਆ ਬਾਈ, ਅਸੀਂ ਤਾਂ ਕਹਿੰਦੇ ਵਧੀਆ ਨਿਕਲੇ ਨਿਕਾਲ ਐਨ ਇੱਕ ਨੰਬਰ ਨਿਕਲੇ ਸਾਰਿਆਂ ਦਾ।
ਉਧਰ ਜਾ ਨਹੀਂ ਹੋਇਆ ਤਾਂ ਕਰਕੇ ਵਾਹੀ ਲਾ
ਸਾਫੇ ਨਿਕਲੇ ਭਾਈ।
ਬਹੁਤ ਖਰਚੇ ਕਰੇ ਪਏ, ਅੱਗੇ ਨਾਲੋਂ ਦੁੱਗਣੇ ਤਿੱਗਣੇ ਖਰਚੇ ਹੋਏ ਪਏ
ਬਹੁਤ ਖਰਚੇ।
ਜੱਗੇ ਵਾਲਾ ਜਿਹੜਾ ਹੈਗਾ ਭਾਈ ਟਰਾਲਾ ਅਠਾਰਾਂ ਫੁੱਟਾ ਡੁੱਲਦਾ ਹੀ ਜਾਵੇ।
ਹਨਾ। ਹੂੰ ਡੁੱਲਦਾ ਜਾਊ ਜਾਵੇ ਕਿ ਉਰੇ ਤੇ ਡੁੱਲਣਾ ਹੀ ਹੈ।
ਹੂੰ
ਨਾਲੇ ਜਿਹੜੇ ਹਿਸਾਬ ਦਾ ਰੇਟ ਲੱਗਿਆ ਹੋਇਆ ਇਹਦਾ ਬਹੁਤ ਸਿਰੇ ਆ ਵੀ ਜਿਹੜਾ ਉਧਰ ਜਿਕਣਾ ਖੰਨੇ ਕਿੰਨੀ ਬਾਈ ਰੇਟ ਦੱਸਦੇ ਵੀ ਸਾਡੇ ਕਿ ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਉਹੀ ਰੇਟ ਨੂੰ ਪਈ ਵੀ ਇਹਦਾ, ਸਮਝੇ?
ਹੂੰ
ਕਿ ਉਹ ਮੋਟਰਾਂ ਵਾਲੀ ਇੰਨੇ ਰੇਟ ਪਈ ਵੀ ਤਾਂ ਬਗੈਰ ਮੋਟਰ ਤੇ ਪਈ ਵੀ ਸਾਨੂੰ
ਬਿਨਾ ਮੋਟਰ ਹੈ ਤਾਂ ਹੈਗੀ, ਪਰ ਉਹ ਕਨੈਕਟ ਉਹ ਨਹੀਂ ਹੈਗਾ ਜੀ,
ਉਹ ਨਹੀਂ ਨਾ ਹੈਗਾ ਟਰੈਕਟਰ ਲੱਗਣਾ, ਉਹਦਾ ਤੇਲ ਭਰੇ ਹੋ ਕੇ ਕੰਮ।
ਲੱਗਣਾ ਉਹਦਾ।
ਵੀ ਇੱਕਣਾ ਚਲੋ ਕਾਲੇ ਦਾ ਅੱਜ ਆਪਰੇਸ਼ਨ ਹੈ ਕਿ ਅੱਜ ਦਾਖਲ ਹੋ ਗਿਆ ਅੱਜ ਹੈ?
ਅੱਜ ਦਾਖਲ ਹੋਇਆ, ਕਰ ਦੇਣਾ ਉਹਨੇ ਰਾਤ ਨੂੰ ਦਾਖਲ।
ਹਾਂ ਬਾਈ, ਕਾਲਾ ਦਾਖਲ ਹੋ ਗਿਆ ਅੱਜ, ਆਪਰੇਸ਼ਨ ਕਰਾਉਣਾ ਉਹਨਾਂ ਪਥਰੀਆਂ ਦਾ।
ਹੂੰ।
ਵੀ ਕਈ ਵੀਰਾਂ ਦੇ ਫੋਨ ਆਏ ਦੇ ਆਪਰੇਸ਼ਨ ਨਾ ਕਰਾਵੇ, ਦਵਾਈ ਗਲ ਹੋ ਜਾਊ। ਚਲੋ ਹੁਣ ਤਕਲੀਫ ਨਹੀਂ ਝੱਲ ਹੁੰਦੀ, ਦਵਾਈ ਖਾ ਲਈ ਉਹਨਾਂ ਬਹੁਤ
ਦਵਾਈ ਦਾ ਬਾਈ ਉਹ ਘੱਟੋ ਘੱਟ ਉਹਨੂੰ ਸਾਲ ਹੋ ਗਿਆ ਖਾਂਦੇ ਨੂੰ।
ਖਾਂਦੇ ਨੂੰ ਹੋ ਗਿਆ ਸਾਲ, ਹਟੀਆਂ ਨਹੀਂ ਪਥਰੀਆਂ ਸਭ ਜ਼ਿਆਦਾ ਆ ਗਈਆਂ।
ਉਹ ਪਿਛਲੀ ਵਾਰ ਵੀ ਜਾਂ ਮੇਰੇ ਵੱਢਦਾ ਜਦ ਵੀ ਕਹਿੰਦਾ ਮੇਰੇ ਦਰਦ ਹੁੰਦਾ, ਮੈਂ ਨਹੀਂ ਵੱਢਣੀ, ਮੁੜ ਕੇ ਲੈ ਕੇ ਆ ਹੂੰ।
ਹਾਂ ਵੀ ਹੁਣ ਵੀ ਜ਼ਿਆਦਾ ਹੋ ਗਿਆ ਸੌਕਾ ਪਥਰੀਆਂ, ਤਾਂ ਕਰਕੇ ਹੁਣ ਉਹਨੂੰ ਆਪਰੇਸ਼ਨ ਹੀ ਕਰਾ ਰਿਹਾ ਉਹ।
ਇਹਦਾ ਬਾਈ ਨੌਵੇਂ ਮਾੜਾ।
ਹਾਂ ਬਾਕੀ ਦੱਸਦੇ ਆ ਜੀ।
ਪਥਰੀ ਦਾ ਦਰਦ ਤਾਂ ਬਾਈ ਮੀ- ਅਹ
ਮੰਮੀ ਦੇ ਬਹੁਤ ਦਰਦ ਹੋਏ ਕਰਦਾ ਤਾਂ ਕਿਰਾਏ ਦਿੱਤਾ ਫਿਰ।
ਪਥਰੀ ਦਾ।
ਉਹ ਤੇਰੀ ਮੰਮੀ ਦੇ ਜੱਗੇ ਪਿੱਤੇ ਵਿੱਚ ਤੇ ਪਿੱਤੇ ਵਾਲਾ ਦਰਦ ਤਾਂ ਬਹੁਤ ਬੁਰਾ।
ਤੜਫ ਜਾਂਦੀ ਰਾਤ ਨੂੰ, ਮੈਂ ਦੋ ਵਜੇ ਐਮਰਜੈਂਸੀ ਲੈ ਕੇ ਗਿਆ।
ਹਾਂ ਸਾਡੇ ਮੰਮੀ ਦੇ ਤਾਂ ਤੀਹ ਸਾਲ ਹੋ ਗਏ, ਪੈਂਤੀ ਕਰਾਏ ਨੂੰ ਆਪਰੇਸ਼ਨ।
ਹੂੰ।
ਜਦ ਤਾਂ ਹੁਣ ਤਾਂ ਆਪਰੇਸ਼ਨ ਹੋਰ ਹੈ, ਦੂਰਬੀਨ ਕਰ ਦਿੰਦੇ ਆ।
ਹੂੰ।
ਹਾਂ,
ਜਦ ਤਾਂ ਆਪਰੇਸ਼ਨ ਢਿੱਡ ਪਾੜ ਕੇ ਕਰਦੇ ਤੇ ਪਿੱਤਾ ਹੀ ਕੱਢਿਆ ਪਤਾ। ਜਦ ਉਹਨਾਂ ਨੇ ਦਸ ਸਾਲ ਦੀ ਗਾਰੰਟੀ ਦਿੱਤੀ ਦੀ ਵੀ।
ਹੁਣ ਵੀ ਪਤਾ ਨਹੀਂ ਕਦੇ। ਹੂੰ।
ਅੱਛਾ ਫਿਰ ਮੈਂ ਸੁਣਿਆ ਵਿੱਚ ਕਹਿੰਦੇ ਵੀ ਪਿੱਤਾ ਆਪਣੇ ਆਪ ਤਿਆਰ ਹੋ ਜਾਂਦਾ ਫਿਰ ਅੰਦਰ ਹੋਰ।
ਪਤਾ ਨਹੀਂ ਜੀ ਹੁਣ ਕਢਾਤਾ।
ਬਾਕੀ ਭਾਈ ਪਤਾ ਨਹੀਂ ਹੁਣ ਇਹ ਕਈਆਂ ਦੇ ਸੁਣਿਆ ਕਹਿੰਦੇ ਵੀ ਜੇ ਪਿੱਤਾ ਕੱਢ ਹੋ ਜੇ ਤਾਂ ਹੋਰ ਟਾਈਮ ਪੈ ਗਿਆ, ਪਿੱਤਾ ਹੋਰ ਬਣ ਜਾਂਦਾ ਹੈ।
ਪਤਾ ਨਹੀਂ ਭਾਈ। ਨਾ ਐ ਤਾਂ ਕੋਈ ਮਾਸੜ ਕੋਈ ਚੀਜ਼ ਨਹੀਂ। ਨਹੀਂ ਨਹੀਂ, ਐਂ ਤਾਂ ਕੋਈ ਚੀਜ਼ ਨਹੀਂ ਬਣਦੀ।
ਪਤਾ ਨਹੀਂ ਕੁਛ ਵੀ, ਬਾਕੀ ਪਤਾ ਨਹੀਂ ਬਾਈ।
ਜਿਹੜੀ ਦੇ ਨਾਲ ਕੋਈ ਅੰਗ ਆ ਜਿਹੜਾ ਇੱਕ ਵਾਰ ਹੈਗਾ ਉਹ ਹੈ ਹੀ ਆ ਬਸ।
ਹਾਂ ਉਹੀ ਹੈਗਾ। ਬਾਕੀ ਬਾਈ ਦੱਸਾਂਗੇ ਕੱਲ ਨੂੰ ਵੀ ਕਾਲੇ ਦਾ ਕਿਵੇਂ ਆਪਰੇਸ਼ਨ ਅੱਜ ਰਾਤ ਨੂੰ ਹੁੰਦਾ ਕਿ ਇੱਕ ਦਾਖਲ ਹੋਇਆ ਵਾ, ਗੱਲਬਾਤ ਕਰਕੇ ਦੱਸਾਂਗੇ। ਜਾਣੀ ਦਾਖਲ ਹੋਇਆ ਵਾ ਉਹ ਦੁਪਹਿਰੇ ਦਾ ਜਾ ਕੇ ਵੀ ਮੈਨੂੰ ਲੱਗਦਾ ਉਹਨਾਂ ਨੇ ਸ਼ਾਮ ਸ਼ੂਮ ਤੱਕ ਕਰ ਦੇਣਾ, ਤਾਂ ਹੀ ਅੱਜ ਦਾਖਲ ਕਰਿਆ ਆ।
ਹੂੰ। ਕਰ ਦੇਣਾ।
ਫਿਰ ਟੈਸਟ ਕਰ ਲੈਣਗੇ, ਨਹੀਂ ਕੱਲ ਨੂੰ ਕਰ ਦੇਣਗੇ।
ਉਹ ਮਾੜਾ ਮੋਟਾ ਜਿਹਾ ਨਾ ਉਹ ਕੋਈ ਦਵਾਈ ਦਵੂਈ ਪੀਣੇ ਨੂੰ ਦਿੰਦੇ ਹੁੰਦੇ ਆ ਬਈ ਜੀ ਕਹਣਾ ਦੋ ਜਾਂ ਸਾਡੇ ਹੋਏ ਤਾਂ ਦੋ ਲੀਟਰ ਦੀ ਬੋਤਲ ਦਿੱਤੀ ਤੀ ਉਹਨਾਂ ਨੇ ਵੀ ਪੀ ਜਾ ਪਾਣੀ, ਬਜਾਏ ਤੇਰਾ ਅੰਦਰ ਸਾਰਾ ਕੁਝ ਠੀਕ ਜਿਹਾ ਹੋ ਗਿਆ ਤਾਂ ਪੀ ਲਿਆ, ਉਹਦੇ ਬਾਅਦ ਤੇਰਾ ਕਰ ਦੇਣਾ।
ਹਾਂ ਹੂੰ ਹਾਂ ਚਲੋ ਠੀਕ ਹੈ ਜੀ, ਬਾਕੀ ਦੱਸਾਂਗੇ ਆਪਾਂ ਕੱਲ ਨੂੰ ਆਪਰੇਸ਼ਨ ਦੇ ਬਾਰੇ ਵੀ ਕਿਵੇਂ ਹੋਇਆ ਕਾਲੇ ਦਾ, ਕਿੱਕਣ ਦਾ ਪ੍ਰੋਗਰਾਮ ਹੈ, ਕਾਇ ਪਥਰੀਆਂ
ਅੱਜ ਉਹਦਾ ਰਾਤ ਨੂੰ ਕਰ ਦੇਣਾ ਉਹਨਾਂ ਨੇ।
ਚਾਚਾ ਬਹੁਤ ਲੰਬਾ ਗੇੜਾ ਲਾ ਗਿਆ, ਹੁਣ ਮੁੜਿਆ।
ਨਿਕਲੀਆਂ। ਕੌਣ?
ਉਹ ਹਾਂ।
ਚਾਚਾ ਦਾ ਪਿਆ ਹੋਣਾ ਸ਼ੈੱਡ 'ਚ, ਘਰ ਕੋਲ ਤੇ ਲੰਘਿਆ ਵਾ ਵੀ ਲੰਬਾ ਗੇੜਾ ਲਾਇਆ ਵਾ ਉਹਨੇ।
ਗਰਮੀ ਬਹੁਤ ਆ, ਪਾਸੇ ਖੁੱਲ ਕੇ ਚੱਲਦੀ ਨਹੀਂ।
ਗਰਮੀ ਦਾ ਕੋਈ ਅੰਤ ਨਹੀਂ। ਹਾਂ ਚਲੋ ਠੀਕ ਹੈ ਜੀ, ਦੱਸਦੇ ਆ ਫਿਰ ਕਾਲੇ ਦੇ ਆਪਰੇਸ਼ਨ ਵਾਸਤੇ ਕੱਲ ਨੂੰ ਵੀ ਕਿਵੇਂ ਦਾ ਹੁੰਦਾ। ਠੀਕ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਪੰਦਰਾਂ।